ਜਗਤਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਸਾਧ ਸੰਗਤ ਜੀ ਬਹੁਤ ਕੁਝ ਦਿੱਤਾ। ਜ਼ਿੰਦਗੀ ਦੇ ਜਿੰਨੇ ਵੀ ਸਵਾਲ ਨੇ ਸਾਧ ਸੰਗਤ ਜੀ, ਸਾਰਿਆਂ ਦੇ ਜਵਾਬ ਪਾਵਨ ਪਵਿੱਤਰ ਅੰਮ੍ਰਿਤ ਬਾਣੀ 'ਚ ਨੇ। ਜਿਵੇਂ ਸਾਧ ਸੰਗਤ ਜੀ, ਧਰਮ ਦੇ ਵਿੱਚ ਆਪਾਂ ਕਿਵੇਂ ਅੱਗੇ ਵਧਣਾ ਹੈ, ਕਿਉਂਕਿ ਇੱਕ ਸਮਾਂ ਸੀ ਸਾਧ ਸੰਗਤ ਜੀ ਜਦੋਂ ਸਮਾਜ ਦੇ ਕੁਝ ਚਲਾਕ ਲੋਕਾਂ ਨੇ ਇੱਕ ਬਹੁਤ ਵੱਡੇ ਵਰਗ ਨੂੰ ਸ਼ੂਦਰ ਬਣਾ ਦਿੱਤਾ ਤੇ ਸਾਧ ਸੰਗਤ ਜੀ ਬੜੇ ਅਤਿਆਚਾਰ ਕੀਤੇ, ਜ਼ੁਲਮ ਕੀਤੇ। ਤੇ ਅੱਜ ਦੇ ਪਾਵਨ ਪਵਿੱਤਰ ਸ਼ਬਦ ਦੇ ਵਿੱਚ ਸਤਿਗੁਰੂ ਰਵਿਦਾਸ ਮਹਾਰਾਜ ਜੀ ਸਾਨੂੰ ਜਗਾਉਣ ਆਏ ਨੇ ਕਿ ਭਾਈ ਆਪਾਂ ਕੌਣ ਆ ਤੇ ਸਾਧ ਸੰਗਤ ਜੀ ਜ਼ਿੰਦਗੀ ਨੂੰ ਅੱਗੇ ਕਿਵੇਂ ਲੈ ਕੇ ਜਾਣਾ ਹੈ, ਸਫਲ ਕਿਵੇਂ ਹੋਣਾ ਹੈ। ਮਹਾਰਾਜ ਜੀ ਫਰਮਾਉਂਦੇ ਨੇ, ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਕਿ ਬੇਟਾ, ਜਦੋਂ ਤੱਕ ਇਨਸਾਨ ਦੇ ਅੰਦਰ ਹੰਕਾਰ ਹੈ ਨਾ ਸਾਧ ਸੰਗਤ ਜੀ, ਅਹੰਕਾਰ, ਮਹਾਰਾਜ ਜੀ ਫਰਮਾਉਂਦੇ ਨੇ ਕਿ ਭਾਈ ਇਹਨੂੰ ਸੱਚ ਦੀ ਪ੍ਰਾਪਤੀ ਨਹੀਂ ਹੋ ਸਕਦੀ, ਇਹਨੂੰ ਪ੍ਰਮਾਤਮਾ ਸਾਧ ਸੰਗਤ ਜੀ ਮਿਲ ਹੀ ਨਹੀਂ ਜੀ ਸਕਦਾ। ਜਬ ਹਮ ਹੋਤੇ ਤਬ ਤੂੰ ਨਾਹੀ। ਕਿ ਭਾਈ ਜਦੋਂ ਤੱਕ ਇਨਸਾਨ ਦੇ ਵਿੱਚ ਹੰਕਾਰ ਹੈ, ਮੈਂ ਹੈ, ਇਹਨੂੰ ਸੱਚ ਮਿਲ ਹੀ ਨਹੀਂ ਸਕਦਾ ਸਾਧ ਸੰਗਤ ਜੀ। ਤੇ ਮਹਾਰਾਜ ਜੀ ਫਰਮਾਉਂਦੇ ਨੇ ਭਾਈ ਜਦੋਂ ਇਹ ਗੁਰੂ ਵਾਲਾ ਬੰਦਾ ਹੈ, ਗੁਰੂ ਦੀ ਗੱਲ ਮੰਨਦਾ ਹੈ, ਗੁਰਬਾਣੀ ਨਾਲ ਜੁੜਦਾ ਹੈ, ਸ਼ਬਦ ਨਾਲ ਜੁੜਦਾ ਆ, ਤੇ ਸਾਧ ਸੰਗਤ ਜੀ ਆਪਣੇ ਅੰਦਰੋਂ ਹੰਕਾਰ ਨੂੰ ਖਤਮ ਕਰ ਲੈਂਦਾ। ਤੇ ਜਦੋਂ ਹੰਕਾਰ ਖਤਮ ਹੋ ਜਾਵੇ ਸਾਧ ਸੰਗਤ ਜੀ, ਜਿਵੇਂ ਕਈ ਵਾਰ ਕੀ ਹੁੰਦਾ, ਜਦੋਂ ਆਸਮਾਨ ਦੇ ਵਿੱਚ ਬੱਦਲ ਆਏ ਹੋਣ ਨਾ, ਤਾਂ ਸਾਧ ਸੰਗਤ ਜੀ ਸੂਰਜ ਜੋ ਹੈ ਛੁਪ ਜਾਂਦਾ ਤੇ ਬੱਦਲ ਸੋਚਦੇ ਨੇ ਕਿ ਭਾਈ ਅਸੀਂ ਸੂਰਜ ਨੂੰ ਢੱਕ ਲਿਆ ਹੈ, ਸੂਰਜ ਨੂੰ ਰੋਕ ਲਿਆ। ਤੇ ਜਦੋਂ ਤੇਜ਼ ਹਵਾ ਚੱਲਦੀ ਹੈ ਸਾਧ ਸੰਗਤ ਜੀ, ਬੱਦਲ ਪਰਾਹ ਹੋ ਜਾਂਦੇ ਨੇ, ਸੂਰਜ ਫੇਰ ਆ ਜਾਂਦਾ। ਐਸੇ ਪ੍ਰਕਾਰ ਸਾਧ ਸੰਗਤ ਜੀ ਬਹੁਤੇ ਲੋਕ ਨੇ ਜਿਨ੍ਹਾਂ ਦੇ ਉੱਪਰ ਹੰਕਾਰ ਦੇ ਬੱਦਲ ਛਾਏ ਹੋਏ ਨੇ, ਤੇ ਜੇ ਆਪਾਂ ਉਹਨਾਂ ਹੰਕਾਰ ਦੇ ਬੱਦਲਾਂ ਨੂੰ ਦੂਰ ਕਰਾਂਗੇ ਤਾਂ ਸਾਡੇ ਅੰਦਰ ਪ੍ਰਕਾਸ਼ ਹੋਵੇਗਾ। ਤੇ ਫਿਰ ਸਾਧ ਸੰਗਤ ਜੀ ਸਾਨੂੰ ਸਮਝ ਆਵੇਗੀ ਕਿ ਭਾਈ ਅਨਲ ਅਗਮ ਜੈਸੇ ਲਹਿਰ ਮੈਂ ਉਦਦ ਜਲ ਕੇਵਲ ਜਲ ਮਾਹੀ। ਮਹਾਰਾਜ ਜੀ ਫਰਮਾਉਂਦੇ ਭਾਈ ਜਿਵੇਂ ਸਮੁੰਦਰ ਦੇ ਵਿੱਚ ਨਾ ਤੂਫਾਨ ਆਇਆ ਹੋਵੇ, ਤੇ ਤੂਫਾਨ 'ਚ ਕੀ ਹੁੰਦਾ ਸਾਧ ਸੰਗਤ ਜੀ, ਜੋ ਲਹਿਰਾਂ ਨੇ ਨਾ ਬਹੁਤ ਉੱਚੀਆਂ ਉੱਠ ਜਾਂਦੀਆਂ ਨੇ। ਤੇ ਸਾਧ ਸੰਗਤ ਜੀ ਜਦੋਂ ਲਹਿਰ ਉੱਚੀ ਉੱਠ ਜੇ, ਫਿਰ ਉਹ ਲਹਿਰ ਸੋਚਦੀ ਹੈ ਕਿ ਭਾਈ ਮੇਰੇ ਤੋਂ ਵੱਡਾ ਕੋਈ ਹੈ ਹੀ ਨਹੀਂ, ਮੈਂ ਤਾਂ ਸਮੁੰਦਰ ਤੋਂ ਵੀ ਵੱਡੀ ਹਾਂ। ਇਹ ਸਤਿਗੁਰੂ ਰਵਿਦਾਸ ਮਹਾਰਾਜ ਜੀ ਸਮਝਾ ਰਹੇ ਨੇ, ਅਨਲ ਅਗਮ ਜੈਸੇ ਲਹਿਰ ਮੈਂ ਉਦਦ ਜਲ ਕੇਵਲ ਜਲ ਮਾਹੀ। ਸਾਧ ਸੰਗਤ ਜੀ ਲਹਿਰ ਸੋਚਦੀ ਹੈ ਕਿ ਭਾਈ ਮੇਰੇ ਤੋਂ ਵੱਡਾ ਕੋਈ ਹੈ ਹੀ ਨਹੀਂ, ਮੈਂ ਤਾਂ ਸਮੁੰਦਰ ਤੋਂ ਵੀ ਵੱਡੀ ਹਾਂ। ਤੇ ਜਿਵੇਂ ਹੀ ਤੂਫਾਨ ਸ਼ਾਂਤ ਹੁੰਦਾ ਹੈ, ਹਵਾ ਸ਼ਾਂਤ ਹੁੰਦੀ ਹੈ, ਉਹ ਜੋ ਲਹਿਰ ਹੈ ਨਾ ਉਹ ਸਮੁੰਦਰ ਦਾ ਹੀ ਰੂਪ ਹੋ ਜਾਂਦੀ ਹੈ। ਉਹਨੂੰ ਫਿਰ ਸਮਝ ਆਉਂਦੀ ਕਿ ਭਾਈ ਮੈਂ ਸਮੁੰਦਰ ਹੀ ਹਾਂ। ਤੇ ਗੁਰੂ ਰੂਪੀ ਪਿਆਰੀ ਸਾਧ ਸੰਗਤ ਜੀ, ਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਨੇ, ਤੇਰਾ ਘਟ ਮੈਂ ਸਿਰਜਣਹਾਰ, ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ। ਗੁਰਬਾਣੀ ਦਾ ਫਰਮਾਨ ਹੈ ਸਾਧ ਸੰਗਤ ਜੀ, ਮਨ ਤੂੰ ਜੋਤ ਸਰੂਪ ਹੈ, ਕਿ ਬੇਟਾ ਤੂੰ ਪ੍ਰਮਾਤਮਾ ਦਾ ਹੀ ਰੂਪ ਹੈ। ਕਹੋ ਕਬੀਰ ਏ ਰਾਮ ਕੀ ਅੰਸ਼। ਸਾਧ ਸੰਗਤ ਜੀ, ਸਾਡੇ ਅੰਦਰ ਜੋ ਆਤਮਾ ਹੈ ਇਹ ਪ੍ਰਮਾਤਮਾ ਦੀ ਅੰਸ਼ ਹੈ। ਪ੍ਰਮਾਤਮਾ ਕਿਤੇ ਬਾਹਰ ਨਹੀਂ ਹੈ, ਸਾਡੇ ਅੰਦਰ ਹੀ ਹੈ। ਤੇ ਗੱਲ ਕਦੋਂ ਸਮਝ ਆਉਂਦੀ ਹੈ ਤੇ ਸਾਨੂੰ ਅੰਦਰ ਦੀ ਜੋਤ ਕਦੋਂ ਦਿਖਾਈ ਦਿੰਦੀ ਹੈ? ਕਦੋਂ ਅੰਦਰ ਦਾ ਬੈਠਾ ਪ੍ਰਮਾਤਮਾ ਦਿਖਾਈ ਦਿੰਦਾ ਜੋ ਅੰਦਰ ਬੈਠਾ ਹੈ? ਜਦੋਂ ਹੰਕਾਰ ਰੂਪੀ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੇ ਬੱਦਲ ਸਾਧ ਸੰਗਤ ਜੀ ਦੂਰ ਹੁੰਦੇ ਨੇ। ਬਾਕੀ ਦੇ ਜੋ ਸਾਧ ਸੰਗਤ ਜੀ ਵਿਸ਼ੇ ਵਿਕਾਰ ਨੇ ਨਾ, ਉਹਨਾਂ ਨੂੰ ਕਾਬੂ ਕਰਨਾ ਬਹੁਤ ਸੌਖਾ ਹੈ। ਕਾਮ, ਕ੍ਰੋਧ, ਲੋਭ, ਮੋਹ, ਇਹ ਜੋ ਪੰਜਵਾਂ ਹੈ ਨਾ ਸਾਧ ਸੰਗਤ ਜੀ ਹੰਕਾਰ, ਇਹ ਬਹੁਤ ਵੱਡਾ ਦੁਸ਼ਮਣ ਹੈ। ਇਨਸਾਨ ਲਾਲਚ ਤੇ ਵਾਸ਼ਨਾ ਤੇ ਕਾਬੂ ਪਾ ਲੈਂਦਾ ਸਾਧ ਸੰਗਤ ਜੀ, ਪਰ ਆਖਿਰ ਦੇ ਵਿੱਚ ਹੰਕਾਰ ਹੀ ਰਹਿ ਜਾਂਦਾ ਹੈ। ਕਿਉਂਕਿ ਬੜੇ ਬੜੇ ਸਾਧ ਸੰਗਤ ਜੀ ਜੋ ਗਿਆਨੀ ਨੇ, ਸਤਸੰਗੀ ਨੇ, ਪ੍ਰਚਾਰਕ ਨੇ, ਉਹਨਾਂ ਨੂੰ ਵੀ ਹੰਕਾਰ ਆ ਜਾਂਦਾ ਕਿ ਭਾਈ ਵੱਡਾ ਮੇਰਾ ਨਾਮ ਹੋ ਚੁੱਕਿਆ, ਮੇਰੇ ਵਰਗਾ ਕੋਈ ਸੰਤ ਨਹੀਂ ਹੈ, ਕੋਈ ਪ੍ਰਚਾਰਕ ਨਹੀਂ ਹੈ। ਬੜਾ ਸਾਧ ਸੰਗਤ ਜੀ ਜੈ ਜੈਕਾਰ ਹੁੰਦੀ ਹੈ। ਤੇ ਮਹਾਰਾਜ ਜੀ ਅਜਿਹੀ ਸਮਝਾ ਰਹੇ ਨੇ ਕਿ ਭਾਈ ਇਹ ਜੋ ਹੰਕਾਰ ਹੈ, ਜਦੋਂ ਤੱਕ ਸਾਡੇ ਅੰਦਰ ਹੰਕਾਰ ਹੈ ਸਾਨੂੰ ਸੱਚ ਮਿਲ ਹੀ ਨਹੀਂ ਜੇ ਸਕਦਾ, ਸਾਨੂੰ ਪ੍ਰਮਾਤਮਾ ਦੀ ਪ੍ਰਾਪਤੀ ਹੋ ਹੀ ਨਹੀਂ ਜੇ ਸਕਦੀ। ਸਾਧ ਸੰਗਤ ਜੀ, ਅਨਲ ਅਗਮ ਜੈਸੇ ਲਹਿਰ ਮੈਂ ਉਦਦ ਜਲ ਕੇਵਲ ਜਲ ਮਾਈ। ਕਿ ਭਾਈ ਜਦੋਂ ਤੂਫਾਨ ਆਉਂਦਾ ਲਹਿਰ ਬਹੁਤ ਉੱਚੀ ਉੱਠ ਜਾਂਦੀ ਹੈ ਤੇ ਹੰਕਾਰ ਦੇ ਵਿੱਚ ਵੀ ਇਨਸਾਨ ਆਪਣੇ ਆਪ ਨੂੰ ਰੱਬ ਤੋਂ ਵੀ ਵੱਡਾ ਸਮਝ ਲੈਂਦਾ। ਤੇ ਜਦੋਂ ਸਾਧ ਸੰਗਤ ਜੀ ਹੰਕਾਰ ਸ਼ਾਂਤ ਹੁੰਦਾ ਹੈ, ਇਹਨੂੰ ਪਤਾ ਲੱਗਦਾ ਕਿ ਭਾਈ ਮੈਂ ਤੇ ਪਰਮਾਤਮਾ ਇੱਕ ਹੀ ਹਾਂ, ਅਲੱਗ-ਅਲੱਗ ਨਹੀਂ ਹਾਂ। ਫਿਰ ਇਹਨੂੰ ਸਮਝ ਆਉਂਦੀ ਕਿ ਜ਼ਿੰਦਗੀ ਦੀ ਸੱਚਾਈ ਕੀ ਹੈ ਸਾਧ ਸੰਗਤ ਜੀ, ਕਿ ਭਾਈ ਅਸੀਂ ਇਸ ਧਰਤੀ ਤੇ ਸਾਧ ਸੰਗਤ ਜੀ ਮਹਿਮਾਨ ਬਣ ਕੇ ਆਏ ਹੋਏ ਹਾਂ। ਮਾਧਵੇ ਕਿਆ ਕਹੀਐ ਬ੍ਰਹਮ ਐਸਾ, ਜੈਸਾ ਮਾਨੀਐ ਹੋਏ ਨ ਤੈਸਾ। ਕਿ ਸਾਧ ਸੰਗਤ ਜੀ ਅੱਗੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਸਮਝਾਉਂਦੇ ਨੇ ਕਿ ਹੰਕਾਰ ਦੇ ਵਿੱਚ ਆ ਕੇ ਇਨਸਾਨ ਨੂੰ ਸਮਝ ਹੀ ਨਹੀਂ ਆਉਂਦੀ ਕਿ ਭਾਈ ਮੈਂ ਕੌਣ ਆ। ਇਹ ਬਹੁਤ ਪੈਸਾ ਕਮਾਉਂਦਾ, ਨਾਮ ਕਮਾਉਂਦਾ, ਚੰਗੀ ਗੱਲ ਹੈ ਸਾਧ ਸੰਗਤ ਜੀ ਪੈਸਾ ਕਮਾਉਣਾ। ਇਹ ਵੱਡੇ ਵੱਡੇ ਮਕਾਨ ਬਣਾ ਲੈਂਦਾ, ਮਹਾਰਾਜ ਜੀ ਕਹਿੰਦੇ ਭਾਈ ਉਹ ਵੀ ਚੰਗੀ ਗੱਲ ਹੈ। ਵੱਡੀਆਂ ਸੋਹਣੀਆਂ ਗੱਡੀਆਂ ਖਰੀਦ ਲੈਂਦਾ ਸਾਧ ਸੰਗਤ ਜੀ, ਉਹ ਵੀ ਚੰਗੀ ਗੱਲ ਹੈ, ਪਰ ਚੰਗੀ ਗੱਲ ਉਦੋਂ ਹੈ ਜੇ ਇਮਾਨਦਾਰੀ ਦੀ ਹੋਵੇ। ਤੇ ਉਸ ਤੋਂ ਵੀ ਚੰਗੀ ਗੱਲ ਕੀ ਹੈ ਸਾਧ ਸੰਗਤ ਜੀ, ਜੇ ਇਨਸਾਨ ਹੰਕਾਰ ਨਾ ਕਰੇ, ਪ੍ਰਮਾਤਮਾ ਦਾ, ਗੁਰੂਆਂ ਪੀਰਾਂ ਦਾ, ਮਹਾਨ ਪੁਰਸ਼ਾਂ ਦਾ, ਜਿਨ੍ਹਾਂ ਦੀ ਬਦੌਲਤ ਤੈਨੂੰ ਮਕਾਨ ਮਿਲਿਆ, ਨੌਕਰੀ ਮਿਲੀ, ਉਹਨਾਂ ਦਾ ਸ਼ੁਕਰਾਨਾ ਕਰੇ, ਜਿਨ੍ਹਾਂ ਦੀ ਬਦੌਲਤ ਬਿਜ਼ਨਸ ਚੱਲਿਆ। ਤੇ ਮਹਾਰਾਜ ਜੀ ਫਰਮਾਉਂਦੇ ਨੇ ਮਾਧਵੇ ਕਿਆ ਕਹੀਐ ਬ੍ਰਹਮ ਐਸਾ, ਕਿ ਭਾਈ ਇਸ ਇਨਸਾਨ ਨੂੰ ਕੀ ਭਰਮ ਹੋ ਗਿਆ ਹੈ।
ਇਹ ਜੋ ਸੰਸਾਰ ਨੂੰ ਸਮਝ ਰਿਹਾ ਹੈ, ਸੰਸਾਰ ਵੈਸਾ ਨਹੀਂ ਹੈ ਸਾਧ ਸੰਗਤ ਜੀ। ਆਪਾਂ ਸੰਸਾਰ ਨੂੰ ਸੱਚ ਸਮਝ ਲਿਆ, ਪਰ ਸੱਚ ਕੀ ਹੈ? ਆਪਾਂ ਇਸ ਧਰਤੀ ਤੇ ਮਹਿਮਾਨ ਹਾਂ। ਆਪਾਂ ਸਾਰੇ ਮਰਨ ਵਾਸਤੇ ਪੈਦਾ ਹੋਏ ਹਾਂ ਸਾਧ ਸੰਗਤ ਜੀ। ਜਨਨੀ ਜਾਨਤ ਸੁਤ ਬੜਾ ਹੋਤ ਹੈ, ਇਤਨਾ ਕੋ ਨਾ ਜਾਣੈ, ਜੇ ਦਿਨ ਦਿਨ ਅਵਧ ਘਟਤ ਹੈ। ਮਾਂ ਸੋਚਦੀ ਨਾ ਸਾਧ ਸੰਗਤ ਜੀ, ਬੱਚਾ ਜਦੋਂ ਵੱਡਾ ਹੁੰਦਾ ਕਿ ਭਾਈ ਮੇਰਾ ਪੁੱਤ ਵੱਡਾ ਹੁੰਦਾ ਜਾ ਰਿਹਾ, ਵੱਡਾ ਹੁੰਦਾ ਜਾ ਰਿਹਾ। ਪਰ ਸਤਿਗੁਰ ਕਬੀਰ ਮਹਾਰਾਜ ਜੀ ਕਹਿੰਦੇ ਨੇ ਕਿ ਮਾਂ, ਇਹ ਪੁੱਤ ਵੱਡਾ ਨਹੀਂ ਜੀ ਹੋ ਰਿਹਾ, ਬੱਚਾ ਵੱਡਾ ਨਹੀਂ ਹੋ ਰਿਹਾ, ਬੇਟੀ ਵੱਡੀ ਨਹੀਂ ਹੋ ਰਹੀ, ਇਹ ਦਿਨੋਂ ਦਿਨ ਛੋਟੀ ਹੁੰਦੀ ਜਾ ਰਹੀ ਹੈ। ਦਿਨ ਬ ਦਿਨ ਜਿੰਨੀ ਉਮਰ ਸੀ ਇਹਦੀ ਘਟਦੀ ਜਾ ਰਹੀ ਹੈ। ਤੇ ਆਪਾਂ ਸਾਧ ਸੰਗਤ ਜੀ ਕੀ ਸੋਚ ਰੱਖੇ ਕਿ ਭਾਈ ਧਰਤੀ ਤੇ ਆਪਾਂ ਪਰਮਾਨੈਂਟ ਰਹਿਣਾ। ਸਾਧ ਸੰਗਤ ਜੀ, ਪੈਸਾ ਕਮਾ ਰਹੇ ਹਾਂ ਤੇ ਪੈਸਾ ਕਮਾਉਣਾ ਕੋਈ ਬੁਰੀ ਗੱਲ ਨਹੀਂ ਹੈ। ਗੁਰਾਂ ਨੇ ਖੁਦ ਕਿਹਾ ਨੇਕ ਕਮਾਈ ਜੋ ਕਰੈ। ਪਰ ਪੈਸੇ ਪਿੱਛੇ ਸਾਧ ਸੰਗਤ ਜੀ ਦੀਵਾਲੀ ਤੇ ਦੇਖਿਆ ਨਾ, ਦੀਵਾਲੀ ਤੇ ਕਿੰਨੀਆਂ ਨਕਲੀਆਂ ਮਠਿਆਈਆਂ ਵੇਚੀਆਂ, ਕਿੰਨੇ ਲੋਕ ਫੜੇ ਗਏ ਨੇ। ਭਰਾ ਭਰਾ ਦਾ ਕਤਲ ਕਰ ਰਿਹਾ ਸਾਧ ਸੰਗਤ ਜੀ ਪੈਸੇ ਕਰਕੇ। ਪਤਨੀ ਇੰਸ਼ੋਰੈਂਸ ਦੇ ਲਾਲਚ ਦੇ ਵਿੱਚ ਪਤੀ ਨੂੰ ਮਾਰ ਰਹੀ ਹੈ ਸਾਧ ਸੰਗਤ ਜੀ ਪੈਸੇ ਕਰਕੇ। ਤੇ ਉਹ ਪੈਸਾ ਸਾਧ ਸੰਗਤ ਜੀ ਪਤੀ ਪਤਨੀ ਦਾ ਕਤਲ ਕਰਾ ਰਿਹਾ। ਕਾਹਦੇ ਕਰਕੇ? ਇੰਸ਼ੋਰੈਂਸ ਦੇ ਪੈਸੇ ਕਰਕੇ ਕਿ ਭਾਈ ਬੀਮੇ ਦੇ ਪੈਸੇ ਮਿਲ ਜਾਣਗੇ। ਆਪਾਂ ਉਹਨਾਂ ਚੀਜ਼ਾਂ ਪਿੱਛੇ ਪਾਪ ਕਰ ਰਹੇ ਹਾਂ, ਬੁਰੇ ਕਰਮ ਕਰ ਰਹੇ ਹਾਂ ਜੋ ਸਾਡੇ ਨਾਲ ਨਹੀਂ ਜਾਣੀ ਸਾਧ ਸੰਗਤ ਜੀ। ਆਈ ਤਲਬ ਗੋਪਾਲ ਰਾਏ ਕੀ ਮਾਇਆ ਮੰਦਰ ਛੋੜ ਚੱਲੋ। ਜੋ ਸਾਰਾ ਹੀ ਇੱਥੇ ਛੱਡ ਕੇ ਚਲੇ ਜਾਣਾ। ਤਾਈਓ ਮਹਾਰਾਜ ਜੀ ਫਰਮਾ ਰਹੇ ਨੇ ਕਿ ਬੇਟਾ ਤੂੰ ਜਿਸ ਤਰ੍ਹਾਂ ਦਾ ਸੰਸਾਰ ਨੂੰ ਸਮਝ ਲਿਆ ਐਸਾ ਹੈ ਨਹੀਂ ਹੈ। ਤੇ ਇਹੀ ਗੱਲ ਸਾਧ ਸੰਗਤ ਜੀ ਭਗਤੀ ਤੇ ਲਾਗੂ ਹੁੰਦੀ ਹੈ। ਸੰਸਾਰ ਦੇ ਵਿੱਚ ਆਪਾਂ ਕੀ ਸੋਚਦੇ ਹਾਂ? ਸਾਡੇ ਤੋਂ ਬਗੈਰ ਸਰਨਾ ਨਹੀਂ ਹੈ, ਮੇਰੇ ਤੋਂ ਬਗੈਰ ਪਰਿਵਾਰ ਦਾ ਕੀ ਬਣੇਗਾ, ਮੇਰੇ ਤੋਂ ਬਗੈਰ ਇਹਨਾਂ ਦਾ ਕੀ ਬਣੇਗਾ, ਕੰਮ ਧੰਦੇ ਦਾ ਕੀ ਬਣੇਗਾ। ਸਾਧ ਸੰਗਤ ਜੀ ਇੱਥੇ ਵੱਡੇ ਵੱਡੇ ਰਾਜਾ ਮਹਾਰਾਜਾ ਆ ਕੇ ਚਲੇ ਗਏ, ਭਾਈ ਕਿਸੇ ਨੂੰ ਕੋਈ ਫਰਕ ਨਹੀਂ ਪਿਆ। ਅਗਰ ਫਰਕ ਪੈਂਦਾ ਤਾਂ ਕਿ ਭਾਈ ਕਿਸੇ ਸਤਪੁਰਖ ਦਾ, ਕਿਸੇ ਮਹਾਨ ਆਤਮਾ ਦਾ, ਸੰਤਾਂ ਮਹਾਪੁਰਸ਼ਾਂ ਦਾ, ਜੋ ਜਿੰਦਾ ਸਨ ਜਦੋਂ ਤੱਕ ਚੋਲੇ ਦੇ ਵਿੱਚ ਸਨ ਉਦੋਂ ਵੀ ਭਲਾ ਕਰਦੇ ਰਹੇ ਤੇ ਅੱਜ ਸਾਧ ਸੰਗਤ ਜੀ ਬਾਣੀ ਦੇ ਰੂਪ ਦੇ ਵਿੱਚ ਵੀ ਭਲਾ ਕਰ ਰਹੇ ਨੇ। ਐਸੇ ਮਹਾਨ ਪੁਰਖਾਂ ਦਾ, ਗੁਰੂਆਂ ਦਾ, ਗੁਰੂਆਂ ਦੇ ਗੁਰੂ ਸਾਧ ਸੰਗਤ ਜੀ ਸਤਿਗੁਰੂ ਰਵਿਦਾਸ ਮਹਾਰਾਜ ਜੀ ਵਰਗੇ ਜਦੋਂ ਗੁਰੂ ਆਉਂਦੇ ਨੇ ਧਰਤੀ ਤੇ ਫਿਰ ਫਰਕ ਪੈਂਦਾ। ਕਿੰਨੀ ਸੰਗਤਾਂ ਨੂੰ ਸਾਧ ਸੰਗਤ ਜੀ ਭਵ ਸਾਗਰ ਤੋਂ ਪਾਰ ਕਰਾਉਂਦੇ ਨੇ, ਕਿੰਨੀਆਂ ਸੰਗਤਾਂ ਨੂੰ ਸੱਚ ਦਾ ਮਾਰਗ ਦਿਖਾਉਂਦੇ ਨੇ। ਤੇ ਸਾਡੇ ਵਰਗੇ ਦਾ ਸਾਧ ਸੰਗਤ ਜੀ ਆ ਰਹੇ ਨੇ, ਜਾ ਰਹੇ ਨੇ। ਮੈਂ ਬਾਰ-ਬਾਰ ਬੇਨਤੀ ਕਰਾਂ ਕਰ ਸਾਧ ਸੰਗਤ ਜੀ ਕਦੇ ਇਹ ਨਾ ਸੋਚਿਓ ਕਿ ਭਾਈ ਮੇਰੇ ਬਗੈਰ ਕੀ ਬਣੇਗਾ। ਗੁਰੂ ਰਵਿਦਾਸ ਜੀ ਦੇ ਵਚਨ ਨੇ, ਜਿਨ ਜੀਉ ਦਿਆ ਸੋ ਰਿਜਕ ਅੰਬਰਾਵੈ, ਸਭ ਘਟ ਭੀਤਰ ਹਾਟ ਚਲਾਵੈ। ਸਾਨੂੰ ਸਿਰਫ ਆਪਣੇ ਪਰਿਵਾਰ ਦੀ ਫਿਕਰ ਹੈ, ਉਹਨੂੰ ਸਾਰੀ ਦੁਨੀਆ ਦੀ ਫਿਕਰ ਹੈ ਸਾਧ ਸੰਗਤ ਜੀ।
ਸਭਨਾਂ ਦੀ ਫਿਕਰ ਹੈ। ਤੇ ਮਹਾਰਾਜ ਜੀ ਤਾਂ ਹੀ ਫਰਮਾਉਂਦੇ ਨੇ ਕਿ ਬੇਟਾ ਤੂੰ ਆਪਣੀ ਫਿਕਰ ਕਰ, ਜਦੋਂ ਕਰਮਾਂ ਦਾ ਹਿਸਾਬ ਹੋਣਾ ਸਾਧ ਸੰਗਤ ਜੀ ਕੋਈ ਕੰਮ ਨਹੀਂ ਜੇ ਆਣਾ, ਨਾ ਬੱਚੇ, ਨਾ ਪਤਨੀ, ਨਾ ਭਰਾ। ਪਰ ਸਾਧ ਸੰਗਤ ਜੀ ਇਹਦਾ ਮਤਲਬ ਇਹ ਨਹੀਂ ਹੈ ਕਿ ਘਰ ਪਰਿਵਾਰ ਛੱਡ ਦੇਣਾ, ਕਿਉਂਕਿ ਮਹਾਰਾਜ ਜੀ ਦੇ ਵਚਨ ਨੇ ਜ਼ਿੰਮੇਵਾਰੀਆਂ ਨਿਭਾਓ। ਸਾਧ ਸੰਗਤ ਜੀ ਮਾਤਾ ਪਿਤਾ ਦੀ ਸੇਵਾ ਕਰੋ, ਬੱਚਿਆਂ ਨੂੰ ਪੜ੍ਹਾਓ ਲਿਖਾਓ, ਰਿਸ਼ਤੇ ਚੰਗੀ ਤਰ੍ਹਾਂ ਨਿਭਾਓ। ਇਹ ਵੀ ਮਾਨਵਤਾ ਦੀ ਸੇਵਾ ਦੇ ਵਿੱਚ ਹੈ। ਰਵਿਦਾਸ ਪੀਆ ਹੈ ਬਸਰਿਓ ਮਾਨਵ ਪ੍ਰੇਮ ਮਹਿ। ਪਰ ਸਾਧ ਸੰਗਤ ਜੀ ਫਸਣਾ ਨਹੀਂ ਹੈ, ਬੱਚਿਆਂ ਨੂੰ ਪਾਲਣ ਵਾਸਤੇ ਚੋਰੀ ਨਹੀਂ ਜੇ ਕਰਨੀ, ਘਰ ਵਾਲੀ ਦੀ ਖੁਸ਼ੀਆਂ ਵਾਸਤੇ ਸਾਧ ਸੰਗਤ ਜੀ ਡਾਕਾ ਨਹੀਂ ਜੇ ਮਾਰਨਾ, ਵੱਡੇ ਵੱਡੇ ਘਰ ਬਣਾਉਣ ਵਾਸਤੇ 2 ਨੰਬਰ ਦਾ ਪੈਸਾ ਨਹੀਂ ਜੇ ਲੈ ਕੇ ਆਉਣਾ, ਕਿਉਂਕਿ ਕਰਮਾਂ ਦਾ ਜੋ ਹਿਸਾਬ ਹੈ, ਦੁੱਖ ਸੁੱਖ ਕਰਕੇ ਕੁਟੰਬ ਜਿਵਾਇਆ, ਮਰਤੀ ਬਾਰ ਇਕ ਸਿਰ ਦੁੱਖ ਪਾਇਆ। ਤੇ ਮਹਾਰਾਜ ਜੀ ਫਰਮਾਉਂਦੇ ਨੇ, ਮਾਧਵੇ ਕਿਆ ਕਹੀਐ ਬ੍ਰਹਮ ਐਸਾ, ਜੈਸਾ ਮਾਨੀਐ ਹੋਏ ਨਾ ਤੈਸਾ। ਕਿ ਬੇਟਾ ਜੈਸਾ ਤੂੰ ਸੰਸਾਰ ਨੂੰ ਸਮਝ ਰੱਖਿਆ ਐਸਾ ਹੈ ਨਹੀਂ ਹੈ। ਧਰਮ ਰਾਏ ਜਬ ਲੇਖਾ ਮੰਗੈ ਕਿਆ ਮੁਖ ਲੈ ਕੇ ਜਾਏਗਾ। ਸਾਧ ਸੰਗਤ ਜੀ ਉੱਥੇ ਨਾ ਮਾਤਾ ਜੀ ਕੰਮ ਆਣੇ ਨੇ, ਨਾ ਪਿਤਾ ਜੀ ਕੰਮ ਆਣੇ ਨੇ। ਉਹਨਾਂ ਦੇ ਕਰਮ ਭਾਈ ਉਹਨਾਂ ਦੇ ਨਾਲ ਨੇ। ਮਾਤਾ ਪਿਤਾ ਨੇ ਆਪਣਾ ਫਰਜ਼ ਨਿਭਾਇਆ, ਸਾਨੂੰ ਪੜ੍ਹਾਇਆ ਲਿਖਾਇਆ, ਅੱਗੇ ਵਧਾ ਦਿੱਤਾ। ਤੇ ਹੁਣ ਸਾਧ ਸੰਗਤ ਜੀ ਬੁਢਾਪੇ 'ਚ ਆਪਾਂ ਕੀ ਕਰਦੇ ਉਹਨਾਂ ਨਾਲ, ਉਹ ਸਾਡੇ ਕਰਮ ਨੇ। ਉਹਨਾਂ ਨੇ ਆਪਣੀ ਡਿਊਟੀ ਨਿਭਾਈ ਹੈ ਸਾਧ ਸੰਗਤ ਜੀ। ਹੁਣ ਵੱਡੇ ਹੋ ਕੇ ਆਪਾਂ ਡਿਊਟੀ ਨਿਭਾਉਂਦੇ ਹਾਂ ਜਾਂ ਨਹੀਂ ਨਿਭਾਉਂਦੇ, ਇਹ ਸਾਧ ਸੰਗਤ ਜੀ ਕਰਮ ਨੇ। ਇੱਕ ਲੜਕੀ ਆਪਣਾ ਘਰ-ਬਾਰ ਛੱਡ ਕੇ ਜਾਂਦੀ ਹੈ ਸਾਧ ਸੰਗਤ ਜੀ ਸਹੁਰੇ ਪਰਿਵਾਰ ਦੇ ਵਿੱਚ, ਹੁਣ ਉੱਥੇ ਉਹਦਾ ਕਿੰਨਾ ਮਾਨ ਸਤਿਕਾਰ ਹੁੰਦਾ, ਉਹਨੂੰ ਕਿੰਨਾ ਸਾਧ ਸੰਗਤ ਜੀ ਬੇਟੀ ਵਾਂਗੂ ਰੱਖਿਆ ਜਾਂਦਾ ਜਾਂ ਨਹੀਂ ਰੱਖਿਆ ਜਾਂਦਾ। ਇੱਕ ਪਤਨੀ ਵਾਲੇ ਸਾਰੇ ਸੁੱਖ ਮਿਲਦੇ ਨੇ ਜਾਂ ਨਹੀਂ ਮਿਲਦੇ? ਕਦੇ ਰੋਜ਼ ਸ਼ਰਾਬ ਪੀ ਕੇ ਤਾਂ ਘਰੇ ਨਹੀਂ ਜਾਂਦਾ, ਕਦੇ ਸੱਸ ਸਾਧ ਸੰਗਤ ਜੀ ਫਰਕ ਤਾਂ ਨਹੀਂ ਕਰਦੀ। ਇਹ ਸਾਰੇ ਕਰਮਾਂ ਦਾ ਹਿਸਾਬ ਹੋਣਾ ਸਾਧ ਸੰਗਤ ਜੀ। ਤੇ ਬੇਟੀ ਲਈ ਵੀ ਫਰਜ਼ ਨੇ ਸਾਧ ਸੰਗਤ ਜੀ ਕਿ ਭਾਈ ਉਹ ਸੱਸ ਨੂੰ ਮਾਂ ਵਾਂਗੂ ਸਮਝਦੀ ਜਾਂ ਨਹੀਂ ਸਮਝਦੀ, ਪਤਨੀ ਦੇ ਸਾਰੇ ਫਰਜ਼ ਨਿਭਾਉਂਦੀ ਹੈ ਜਾਂ ਨਹੀਂ ਨਿਭਾਉਂਦੀ। ਸਾਧ ਸੰਗਤ ਜੀ ਹਰ ਕਰਮ ਦਾ ਹਿਸਾਬ ਹੋਣਾ ਹੈ। ਤੇ ਮਹਾਰਾਜ ਜੀ ਦਾ ਵਚਨ ਇਹ ਵੀ ਹੈ ਕਿ ਭਾਈ ਜੋ ਆਪਾਂ ਭਗਤੀ ਦੇ ਵਿੱਚ ਜੋ ਸਮਝਿਆ ਨਾ ਪ੍ਰਮਾਤਮਾ ਕਿਸ ਤਰ੍ਹਾਂ ਦਾ ਹੈ, ਮਹਾਰਾਜ ਜੀ ਫਰਮਾਉਂਦੇ ਬੇਟਾ ਪ੍ਰਮਾਤਮਾ ਵੈਸਾ ਨਹੀਂ ਹੈ ਜੈਸਾ ਤੁਸੀਂ ਸਮਝ ਰੱਖਿਆ। ਲੋਗਨ ਰਾਮ ਖਿਲੋਨਾ ਜਾਣਾ, ਰਾਮ ਰਾਮ ਕਰਤਾ ਸਭ ਜਗ ਫਿਰੈ, ਰਾਮ ਨਾ ਪਾਇਆ ਜਾਏ। ਤੇ ਸਾਧ ਸੰਗਤ ਜੀ ਸੱਚਾਈ ਪਤਾ ਕੀ ਹੈ? ਮਹਾਰਾਜ ਜੀ ਫਰਮਾਉਂਦੇ ਨੇ, ਨਰਪਤ ਏਕ ਸਿੰਘਾਸਨ ਸੋਇਆ, ਸੁਪਨੇ ਪਿਆ ਭਿਖਾਰੀ, ਅਚਤ ਰਾਜ ਵਿਚਰਿਤ ਦੁਖ ਪਾਇਆ, ਸੋਗਤ ਪਈ ਹਮਾਰੀ। ਜਿਵੇਂ ਕੋਈ ਰਾਜਾ ਸੀ ਨਾ ਸਾਧ ਸੰਗਤ ਜੀ, ਹੁਣ ਸਿੰਘਾਸਨ ਤੇ ਬੈਠਾ, ਗਰਮੀਆਂ ਦੇ ਦਿਨ ਨੇ ਸਾਧ ਸੰਗਤ ਜੀ, ਹਵਾ ਸੇਵਾਦਾਰ ਹਵਾ ਝੱਲਦੇ ਨੇ, ਠੰਡੀ ਠੰਡੀ ਹਵਾ ਆਈ ਸਾਧ ਸੰਗਤ ਜੀ, ਥੱਕਿਆ ਹੋਇਆ ਸੀ ਰਾਜਾ, ਨੀਂਦ ਆ ਗਈ। ਸੋਨੇ ਦੇ ਸਿੰਘਾਸਨ ਤੇ ਬੈਠਾ ਬੈਠਾ ਸੋ ਗਿਆ। ਨੀਂਦ ਆਈ ਤਾਂ ਸਾਧ ਸੰਗਤ ਜੀ ਸੁਪਨਾ ਆਇਆ। ਸੁਪਨੇ ਦੇ ਵਿੱਚ ਦੁਸ਼ਮਣ ਦੇਸ਼ ਨੇ ਹਮਲਾ ਕਰ ਦਿੱਤਾ, ਉਹਨੂੰ ਗੁਲਾਮ ਬਣਾ ਲਿਆ ਗਿਆ।
ਤੇ ਸਾਧ ਸੰਗਤ ਜੀ ਐਲਾਨ ਕੀਤਾ ਕਿ ਭਾਈ ਕਿਸੇ ਨੇ ਰਾਜਾ ਦੀ ਮਦਦ ਨਹੀਂ ਜੇ ਕਰਨੀ, ਜੇ ਕੋਈ ਕਰੇਗਾ ਭਾਈ ਉਹਨੂੰ ਮੌਤ ਦੇ ਘਾਟ ਉਤਾਰ ਦੇਵਾਂਗੇ। ਨਾ ਜਲ ਦੇਣਾ, ਨਾ ਅੰਨ ਦੇਣਾ, ਨਾ ਕੱਪੜੇ ਦੇਣੇ ਇਹਨੂੰ। ਰਾਜਾ ਸਾਧ ਸੰਗਤ ਜੀ ਪਰੇਸ਼ਾਨ ਹੈ, ਉਹ ਜਿਹੜੇ ਘਰ ਤੇ ਵੀ ਦੰਦਾ ਕਿ ਭਾਈ ਮੈਨੂੰ ਪਿਆਸ ਲੱਗੀ ਹੈ, ਮੈਨੂੰ ਸਰਦੀ, ਸਾਧ ਸੰਗਤ ਜੀ ਤਨ ਤੇ ਕੱਪੜੇ ਨਹੀਂ ਹੈ ਸਾਧ ਸੰਗਤ ਜੀ, ਗਰਮੀ ਪੈ ਰਹੀ ਹੈ, ਕੱਪੜੇ ਮੰਗਦਾ ਕੱਪੜੇ ਨਹੀਂ ਮਿਲ ਰਹੇ ਸਾਧ ਸੰਗਤ ਜੀ, ਗਰਮੀ ਹੈ, ਪਿਆਸ ਲੱਗ ਰਹੀ ਹੈ, ਕੋਈ ਪਾਣੀ ਨਹੀਂ ਦੇ ਰਿਹਾ। ਜਦੋਂ ਕੁਝ ਸਮਾਂ ਬੀਤਦਾ ਭਾਈ ਭੁੱਖ ਵੀ ਲੱਗਦੀ ਹੈ, ਖਾਣਾ ਮੰਗਦਾ ਖਾਣਾ ਨਹੀਂ ਮਿਲ ਰਿਹਾ। ਰਾਜਾ ਬੜਾ ਹੈਰਾਨ ਕਿ ਭਾਈ ਜਿਨ੍ਹਾਂ ਦੀ ਮੈਂ ਇੰਨੀ ਸੇਵਾ ਕੀਤੀ ਅੱਜ ਮੇਰੇ ਤੋਂ ਦੂਰ ਭੱਜ ਰਹੇ ਨੇ, ਕਾਹਦੇ ਕਰਕੇ? ਸਿਰਫ ਮੌਤ ਦੇ, ਤੇ ਇਹਨਾਂ ਦੀ ਮੈਂ ਇੰਨੀ ਰੱਖਿਆ ਕੀਤੀ। ਸਾਧ ਸੰਗਤ ਜੀ ਕੁਝ ਸਮਾਂ ਨਿਕਲਿਆ, ਰਾਜਾ ਨੇ ਭੁੱਖ ਬਰਦਾਸ਼ਤ ਕੀਤੀ, ਪਿਆਸ ਬਰਦਾਸ਼ਤ ਕੀਤੀ, ਤੇ ਸਾਧ ਸੰਗਤ ਜੀ ਜਦੋਂ ਨਾ ਸਰਿਆ, ਬਹੁਤ ਜ਼ਿਆਦਾ ਭੁੱਖ ਪਿਆਸ ਲੱਗੀ, ਤਾਂ ਸਾਧ ਸੰਗਤ ਜੀ ਘੁੰਮਦਾ ਘੁੰਮਦਾ ਕਿਸੇ ਮੰਦਰ ਕੋਲ ਆ ਗਿਆ। ਮੰਦਰ ਦੇ ਬਾਹਰ ਭਿਖਾਰੀਆਂ ਦੀ ਲਾਈਨ ਲੱਗੀ ਹੋਈ ਹੈ ਤੇ ਸਾਧ ਸੰਗਤ ਜੀ ਰਿਹਾ ਨਹੀਂ ਗਿਆ ਇੱਕ ਰਾਜਾ, ਰਾਜਾ ਹੋ ਕੇ ਭਿਖਾਰੀਆਂ ਦੀ ਲਾਈਨ ਦੇ ਵਿੱਚ ਜਾ ਕੇ ਬੈਠ ਗਿਆ। ਤੇ ਜਦੋਂ ਪ੍ਰਸ਼ਾਦ ਲੈਣ ਦੀ ਵਾਰੀ ਆਈ ਸਾਧ ਸੰਗਤ ਜੀ ਪ੍ਰਸ਼ਾਦ ਦਿੱਤਾ, ਜਿਵੇਂ ਹੀ ਖਾਣ ਲੱਗਿਆ ਸਾਧ ਸੰਗਤ ਜੀ ਜਾਨਵਰਾਂ ਦੀ ਲੜਾਈ ਹੋ ਜਾਂਦੀ ਹੈ, ਪਸ਼ੂਆਂ ਦੀ। ਉਸ ਲੜਾਈ 'ਚ ਉਹਦਾ ਪ੍ਰਸ਼ਾਦ ਥੱਲੇ ਡੁੱਲ ਗਿਆ। ਸਾਧ ਸੰਗਤ ਜੀ ਦੂਸਰਾ ਕੋਈ ਜਾਨਵਰ ਆਇਆ ਤੇ ਉਹਨੂੰ ਖਾ ਗਿਆ। ਰਾਜਾ ਬੜਾ ਪਰੇਸ਼ਾਨ ਹੈ ਤੇ ਸਾਧ ਸੰਗਤ ਜੀ ਰੱਬ ਨੂੰ ਕੋਸਦਾ ਹੋਇਆ ਜ਼ੋਰ-ਜ਼ੋਰ ਦੀ ਰੋਂਦਾ ਹੈ ਕਿ ਰੱਬਾ ਇਹ ਕੀ ਹੈ। ਜਿਵੇਂ ਹੀ ਸਾਧ ਸੰਗਤ ਜੀ ਪ੍ਰਮਾਤਮਾ ਤੋਂ ਸਵਾਲ ਪੁੱਛਿਆ, ਉਹਦੀ ਅੱਖ ਖੁੱਲ ਗਈ ਤੇ ਕੀ ਦੇਖਦਾ ਸਾਧ ਸੰਗਤ ਜੀ, ਦਰਬਾਰ ਸਜਿਆ ਹੋਇਆ ਹੈ ਤੇ ਸੋਨੇ ਦੇ ਸਿੰਘਾਸਨ ਤੇ ਬੈਠਾ ਹੈ। ਤੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਸਾਨੂੰ ਕਿਉਂ ਸਮਝਾ ਰਹੇ ਨੇ ਇਹ ਗੱਲ? ਨਰਪਤ ਏਕ ਸਿੰਘਾਸਨ ਸੋਇਆ, ਸੁਪਨੇ ਭਇਆ ਭਿਖਾਰੀ, ਕਿ ਭਾਈ ਸੁਪਨੇ ਚੋਂ ਭਿਖਾਰੀ ਬਣ ਗਿਆ। ਮਹਾਰਾਜ ਜੀ ਫਰਮਾਉਂਦੇ ਨੇ ਸਾਧ ਸੰਗਤ ਜੀ, ਅਛਤ ਰਾਜ ਵਿਚਰਿਤ ਦੁੱਖ ਪਾਇਆ, ਕਿ ਭਾਈ ਜਿਵੇਂ ਰਾਜਾ ਦੁਖੀ ਹੋਇਆ ਨਾ ਸਾਧ ਸੰਗਤ ਜੀ, ਆਪਾਂ ਵੀ ਐਵੇਂ ਦੁਖੀ ਹਾਂ। ਰੱਬ ਸਾਡੇ ਅੰਦਰ ਬੈਠਾ ਹੈ ਤੇ ਆਪਾਂ ਹਜ਼ਾਰਾਂ ਕਿਲੋਮੀਟਰ ਦੂਰ ਉਹਨੂੰ ਲੱਭਣ ਜਾਂਦੇ ਹਾਂ। ਸਾਧ ਸੰਗਤ ਜੀ ਗਿਆਨ ਦਾ ਖਜ਼ਾਨਾ ਸਾਡੇ ਅੰਦਰ ਹੈ ਤੇ ਆਪਾਂ ਬਾਹਰ ਲੱਭਦੇ ਫਿਰਦੇ ਹਾਂ। ਹਜ਼ਾਰਾਂ ਕਿਲੋਮੀਟਰ ਦੂਰ ਸਾਡੇ ਸਮਾਜ ਦੇ ਵਿੱਚ ਸਾਧ ਸੰਗਤ ਜੀ ਨੌਜਵਾਨ ਵੀ ਪੈਦਲ ਯਾਤਰਾਵਾਂ ਕਰਦੇ ਨੇ। ਇੱਕ ਪਾਸੇ ਗੁਰੂ ਰਵਿਦਾਸ ਮਹਾਰਾਜ ਜੀ ਸਮਝਾ ਰਹੇ ਨੇ, ਕਹਿ ਰਵਿਦਾਸ ਹਾਥ ਪੈ ਨੇਰੈ, ਕਿ ਭਾਈ ਤੇਰੇ ਹੱਥ ਤੋਂ ਵੀ ਨੇੜੇ ਆ ਉਹ ਪਰਮਾਤਮਾ। ਤੇ ਸਾਧ ਸੰਗਤ ਜੀ ਆਪਾਂ ਕਿੰਨੀ ਦੂਰ ਪਰਮਾਤਮਾ ਲੱਭਣ ਜਾ ਰਹੇ ਹਾਂ। ਮਹਾਰਾਜ ਜੀ ਫਰਮਾ ਰਹੇ ਨੇ ਸਾਧ ਸੰਗਤ ਜੀ ਕਿ ਬੇਟਾ ਤੈਨੂੰ ਰਾਜਾ ਵਾਂਗੂ ਪੈਦਾ ਕੀਤਾ ਹੈ। ਲੋਕੀ ਸਾਨੂੰ ਸ਼ੂਦਰ ਕਹਿੰਦੇ ਰਹੇ, ਹਰੀਜਨ ਕਹਿੰਦੇ ਰਹੇ, ਛੋਟੀ ਜਾਤ ਨੀਚ ਜਾਤ ਦਾ ਕਹਿੰਦੇ ਰਹੇ। ਇਹ ਤਾਂ ਸਾਧ ਸੰਗਤ ਜੀ ਭਲਾ ਹੋਵੇ ਗੁਰੂਆਂ ਦਾ, ਜਿਨ੍ਹਾਂ ਨੇ ਆ ਕੇ ਦੱਸਿਆ ਕਿ ਬੇਟਾ ਕੋਈ ਛੋਟੀ ਵੱਡੀ ਜਾਤ ਹੁੰਦੀ ਨਹੀਂ, ਪਰਮਾਤਮਾ ਦੇ ਘਰ 'ਚ ਕੋਈ ਜਾਤ ਨਹੀਂ ਹੈ, ਉੱਥੇ ਕਰਮਾਂ ਦਾ ਹਿਸਾਬ ਹੁੰਦਾ ਹੈ। ਜੋ ਚੰਗੇ ਕਰਮ ਕਰੇਗਾ ਭਾਈ ਉਹ ਸਤਿਕਾਰਿਆ ਜਾਏਗਾ, ਤੇ ਜੋ ਮਾੜੇ ਕਰਮ ਕਰੇਗਾ ਦੁਰਕਾਰਿਆ ਜਾਏਗਾ।
ਇਹ ਗੁਰੂਆਂ ਨੇ ਗੱਲ ਦੱਸੀ ਹੈ ਸਾਧ ਸੰਗਤ ਜੀ, ਨਹੀਂ ਤਾਂ ਅਸੀਂ ਤਾਂ ਮੰਨ ਰੱਖਿਆ ਸੀ ਕਿ ਭਾਈ ਅਸੀਂ ਛੋਟੀ ਜਾਤ ਦੇ ਹਾਂ। ਤੇ ਮਹਾਰਾਜ ਜੀ ਨੇ ਆ ਕੇ ਦੱਸਿਆ ਕਿ ਭਾਈ ਤੁਸੀਂ ਵੀ ਰਾਜੇ ਹੋ। ਤ੍ਰਿਗਤ ਜੋਨ ਅਚੇਤ ਸੰਭਵ ਪੁੰਨ ਪਾਪ ਸੋਚ ਮਨੁੱਖ ਅਵਤਾਰ, ਕਿ ਬੇਟਾ ਤੁਸੀਂ ਅਵਤਾਰਾਂ ਵਾਂਗੂ ਪੈਦਾ ਹੋਏ ਹੋ। ਇਹ ਸਰੀਰ ਦੇ ਵਿੱਚ ਸਾਧ ਸੰਗਤ ਜੀ ਬਹੁਤ ਕੁਝ ਹੈ। ਭਈ ਪ੍ਰਾਪਤ ਮਾਨੁਖ ਦੇਹਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਸਾਧ ਸੰਗਤ ਜੀ, ਗੁਰ ਸੇਵਾ ਤੇ ਭਗਤ ਕਮਾਈ, ਤਬ ਇਹ ਮਾਨੁਸ ਦੇਹੀ ਪਾਈ, ਇਸ ਦੇਹੀ ਕੋ ਸਿਮਰੈ ਦੇਵ। ਇਹ ਸਰੀਰ ਦੀ ਮਹਾਨਤਾ ਬੜੀ ਹੈ ਸਾਧ ਸੰਗਤ ਜੀ। ਗੁਰੂ ਰਵਿਦਾਸ ਜੀ ਦੇ ਵਚਨ ਨੇ, ਦੁਰਲਭ ਜਨਮ ਪੁਨ ਫਲ ਪਾਇਓ। ਐਸਾ ਕੀ ਹੈ ਸਰੀਰ ਦੇ ਵਿੱਚ ਸਾਧ ਸੰਗਤ ਜੀ, ਜਿਹਦੇ ਕਰਕੇ ਅਸੀਂ ਜਿਵੇਂ ਰਾਜੇ ਨੂੰ ਨੀਂਦ ਆਈ, ਸਾਧ ਸੰਗਤ ਜੀ ਸੁਪਨੇ 'ਚ ਭਿਖਾਰੀ ਬਣਿਆ, ਜਾਗ ਆਈ ਤਾਂ ਸੋਨੇ ਦੇ ਸਿੰਘਾਸਨ ਤੇ ਬੈਠਾ। ਤੇ ਮਹਾਰਾਜ ਜੀ ਫਰਮਾਉਂਦੇ ਨੇ, ਬੇਟਾ ਜਿੱਦੇ ਤੈਨੂੰ ਜਾਗ ਆਣੀ ਹੈ ਉਦੋਂ ਪਤਾ ਲੱਗਣਾ ਹੈ ਕਿ ਉਹ ਸਾਰੀ ਦੁਨੀਆ ਦਾ ਮਾਲਕ ਤਾਂ ਮੇਰੇ ਅੰਦਰ ਬੈਠਾ ਸੀ, ਦੁਨੀਆ ਦਾ ਸਾਰਾ ਗਿਆਨ ਤਾਂ ਮੇਰੇ ਅੰਦਰ ਹੀ ਸੀ। ਤੇ ਸਾਧ ਸੰਗਤ ਜੀ ਕਦੇ ਸੋਚ ਕੇ ਦੇਖਣਾ, ਮੈਂ ਰੋਜ਼ ਬੇਨਤੀ ਕਰਦਾ ਇਸ ਗੱਲ ਦੇ ਉੱਪਰ, ਇਹ ਜਿੰਨਾ ਗਿਆਨ ਬਾਹਰ ਆਇਆ, ਇਹ ਮਸ਼ੀਨਾਂ ਬਣਾਈਆਂ ਨੇ। ਇਹ ਸਾਧ ਸੰਗਤ ਜੀ ਥੋੜੀ ਦੇਰ ਪਹਿਲਾਂ ਕਲਾਸ ਤੋਂ ਜਦੋਂ ਉਧਰੋਂ ਇੰਗਲਿਸ਼ ਦੀ ਕਲਾਸ ਖਤਮ ਹੋਈ ਹੈ, ਵੀਡੀਓ ਦੇਖ ਰਹੇ ਹਾਂ, ਜਾਪਾਨ ਦੀ ਹੈ ਸਾਧ ਸੰਗਤ ਜੀ, ਥੋੜਾ ਸ਼ੱਕ ਹੈ ਜਾਪਾਨ ਦੀ ਹੈ ਚਾਈਨਾ ਦੀ ਹੈ, ਪਰ ਲੜਕੇ ਨੇ ਆਰਡਰ ਕੀਤਾ ਸਾਧ ਸੰਗਤ ਜੀ ਤੇ ਕਾਰ ਆਈ ਹੈ ਬਿਨਾਂ ਡਰਾਈਵਰ ਦੇ ਸਾਧ ਸੰਗਤ ਜੀ, AI ਦੇ ਹੈਲਪ ਨਾਲ, GPS system ਦੇ ਨਾਲ ਕਾਰ ਚੱਲ ਰਹੀ ਹੈ ਤੇ ਉਹਦੇ ਵਿੱਚ ਡਰਾਈਵਰ ਨਹੀਂ ਹੈ ਸਾਧ ਸੰਗਤ ਜੀ। ਸੋਚੋ ਇੰਨਾ ਸਾਰਾ ਗਿਆਨ ਕਿੱਥੋਂ ਆ ਰਿਹਾ? ਕਿਸੇ ਗ੍ਰੰਥਾਂ ਵਿੱਚੋਂ ਨਹੀਂ, ਇਨਸਾਨ ਦੇ ਸਰੀਰ ਵਿੱਚੋਂ ਆ ਰਿਹਾ ਸਾਧ ਸੰਗਤ ਜੀ। ਇਹੀ ਮਹਾਰਾਜ ਜੀ ਫਰਮਾਉਂਦੇ ਨੇ ਕਿ ਬੇਟਾ ਤੂੰ ਸ਼ੂਦਰ ਨਹੀਂ ਹੈ, ਤੂੰ ਛੋਟੀ ਜਾਤ ਦਾ ਨਹੀਂ ਹੈ। ਇੱਥੇ ਕੋਈ ਵੀ ਸ਼ੂਦਰ ਨਹੀਂ ਹੈ, ਕੋਈ ਵੀ ਦਲਿਤ ਨਹੀਂ ਹੈ, ਛੋਟੀ ਜਾਤ ਦਾ ਨਹੀਂ ਹੈ ਸਾਧ ਸੰਗਤ ਜੀ, ਸਾਰੇ ਸੋਨੇ ਦੇ ਸਿੰਘਾਸਨ ਤੇ ਬੈਠੇ ਹੋਏ ਨੇ। ਉਹ ਵੱਖਰੀ ਗੱਲ ਹੈ, ਜਿਵੇਂ ਰਾਜਾ ਸੋ ਗਿਆ, ਆਪਾਂ ਵੀ ਸੁੱਤੇ ਪਏ ਹਾਂ। ਆਪਾਂ ਸਾਧ ਸੰਗਤ ਜੀ ਭਗਤੀ ਹੈ ਕੀ ਤੇ ਸਮਝੀ ਕੀ ਬੈਠੇ ਹਾਂ। ਪ੍ਰਮਾਤਮਾ ਸਾਡੇ ਅੰਦਰ ਹੈ, ਪਰ ਮੱਥਾ ਕਿਤੇ ਹੋਰ ਟੇਕਣ ਜਾਂਦੇ ਸਾਧ ਸੰਗਤ ਜੀ। ਨਰਪਤ ਏਕ ਸਿੰਘਾਸਨ ਸੋਇਆ, ਸੁਪਨੇ ਭਇਆ ਭਿਖਾਰੀ, ਅਚਤ ਰਾਜ ਵਿਚਰਿਤ ਦੁਖ ਪਾਇਆ, ਸੋ ਗਤ ਪਈ ਹਮਾਰੀ। ਰਾਜ ਭੁਯੰਗ ਪ੍ਰਸੰਗ ਜੈਸਾ ਹੈ, ਅਬ ਕਛ ਮਰਮ ਜਨਾਇਆ, ਅਨਕ ਕਟਕ ਜੈਸੇ ਭੂਲ ਪਰੇ, ਅਬ ਕਹਤੇ ਕਹਿ ਨਾ ਆਇਆ। ਸਾਧ ਸੰਗਤ ਜੀ ਜਿਵੇਂ ਰਾਤ ਹੋਈ ਹੋਵੇ ਨਾ, ਜਿਵੇਂ ਜਦੋਂ ਗੁਰੂ ਰਵਿਦਾਸ ਮਹਾਰਾਜ ਜੀ ਨੇ ਸ਼ਬਦ ਲਿਖੇ ਨਾ ਸਾਧ ਸੰਗਤ ਜੀ, ਉਸ ਸਮੇਂ ਬਿਜਲੀ ਨਹੀਂ ਜੀ ਹੁੰਦੀ ਸੀ ਤੇ ਰਾਤ ਨੂੰ ਕਿਤੇ ਕੋਈ ਸਾਧ ਸੰਗਤ ਜੀ ਮੱਧਮ ਜੀ ਲਾਈਟ ਹੈ ਤੇ ਰਾਤ ਨੂੰ ਕਿਤੇ ਕੋਈ ਰੱਸੀ ਪਈ ਹੋਵੇ ਤਾਂ ਸੱਪ ਹੀ ਲੱਗਦਾ, ਕਿਉਂਕਿ ਸਾਧ ਸੰਗਤ ਜੀ ਪ੍ਰਕਾਸ਼ ਨਹੀਂ ਹੈ। ਤੇ ਜਦੋਂ ਸਵੇਰੇ ਸੂਰਜ ਆਵੇਗਾ ਤੇ ਆਪਾਂ ਦੇਖਾਂਗੇ ਭਾਈ ਰਾਤ ਮੈਂ ਇੱਥੇ ਸੱਪ ਦੇਖਿਆ ਸੀ, ਜਦੋਂ ਮੈਂ ਬਾਹਰ ਨਿਕਲਿਆ ਰੱਸੀ ਪਈ, ਪਰ ਸਾਧ ਸੰਗਤ ਜੀ ਹਨੇਰਾ ਪਤਾ ਨਹੀਂ ਲੱਗਿਆ ਰੱਸੀ ਹੈ, ਸਾਨੂੰ ਲੱਗਿਆ ਕਿ ਸੱਪ ਹੈ।
ਹੁਣ ਜਦੋਂ ਸਵੇਰ ਹੋਈ, ਸੂਰਜ ਆਇਆ, ਤਾਂ ਸਵੇਰੇ ਉੱਠ ਕੇ ਦੇਖਿਆ, ਜਦੋਂ ਉੱਥੇ ਗਏ ਕਿ ਭਾਈ ਰਾਤ ਇੱਥੇ ਸੱਪ ਦਿਖਿਆ ਸੀ, ਤੇ ਦੇਖਿਆ ਤਾਂ ਸਾਧ ਸੰਗਤ ਜੀ ਰੱਸੀ ਪਈ ਹੈ। ਤੇ ਮੱਥੇ ਤੇ ਹੱਥ ਮਾਰਦਾ ਕਿ ਭਾਈ ਮੈਂ ਤਾਂ ਰਾਤ ਡਰ ਗਿਆ ਕਿ ਭਾਈ ਸੱਪ ਆ ਗਿਆ। ਸਾਧ ਸੰਗਤ ਜੀ, ਪ੍ਰਕਾਸ਼ ਨੇ ਦੱਸਿਆ ਕਿ ਸੱਪ ਨਹੀਂ ਹੈ, ਰੱਸੀ ਹੈ। ਤੇ ਐਸੇ ਪ੍ਰਕਾਰ ਗੁਰੂ ਰਵਿਦਾਸ ਮਹਾਰਾਜ ਜੀ ਸਮਝਾ ਰਹੇ ਨੇ, ਨਾਮ ਤੇਰੇ ਕੀ ਜੋਤ ਲਗਾਈ। ਸਾਧ ਸੰਗਤ ਜੀ, ਜਦੋਂ ਅੰਦਰ ਗੁਰੂ ਦਾ ਗਿਆਨ ਹੁੰਦਾ ਹੈ ਨਾ, ਜਦੋਂ ਅੰਦਰ ਜੋਤ ਜਗਦੀ ਹੈ ਗਿਆਨ ਦੀ, ਨਾਮ ਦੀ, ਉਦੋਂ ਪਤਾ ਲੱਗਦਾ ਕਿ ਭਾਈ ਭਗਤੀ ਕੀ ਹੈ, ਇਹ ਵਹਿਮ ਭਰਮ ਅਡੰਬਰ ਪਖੰਡ ਕੀ ਹੁੰਦੇ ਨੇ। ਜਿਹੜੇ ਮੇਰੇ ਵੀਰ ਸਾਧ ਸੰਗਤ ਜੀ ਹਜੇ ਵੀ ਜੋਤ, ਧੂਪ, ਅਗਰਬੱਤੀਆਂ, ਵਰਤ ਰੱਖਣਾ, ਤੀਰਥ ਯਾਤਰਾ, ਇਹਨੂੰ ਭਗਤੀ ਸਮਝੀ ਬੈਠੇ ਨੇ ਸਾਧ ਸੰਗਤ ਜੀ, ਗੁਰੂ ਰਵਿਦਾਸ ਜੀ ਦੇ ਵਚਨ ਨੇ, ਰਾਜ ਭੁਯੰਗ ਪ੍ਰਸੰਗ ਜੈਸਾ ਹੈ ਅਬ ਕਰਮ ਅਬ ਕਛ ਮਰਮ ਜਨਾਇਆ, ਅਨਕ ਕਟਕ ਜੈਸੇ ਭੂਲ ਪਰੇ ਅਬ ਕਹਤੇ ਕਹਿ ਨਾ ਆਇਆ। ਕਿ ਸਾਧ ਸੰਗਤ ਜੀ, ਹਜੇ ਸਾਡੇ ਕੋਲ ਗਿਆਨ ਨਹੀਂ ਹੈ। ਜਿਸ ਇਨਸਾਨ ਦੇ ਮਨ ਦੇ ਵਿੱਚ ਗੁਰੂ ਦਾ ਜੇ ਗਿਆਨ ਨਹੀਂ ਆਇਆ, ਉਹ ਹਜੇ ਭਟਕਿਆ ਹੀ, ਉਹ ਬਾਹਰ ਹੀ ਰੱਬ ਰੱਬ ਲੱਭ ਰਿਹਾ ਸਾਧ ਸੰਗਤ ਜੀ। ਤੇ ਜਿਹਨੂੰ ਸੱਚੇ ਗੁਰੂ ਦਾ ਗਿਆਨ ਮਿਲ ਗਿਆ, ਸਾਧ ਸੰਗਤ ਜੀ ਅੰਦਰ ਅੰਦਰ ਦੀ ਖੋਜ ਕਰ ਰਿਹਾ। ਇਹੀ ਸਾਧ ਸੰਗਤ ਜੀ, ਜਦੋਂ ਪ੍ਰਕਾਸ਼ ਨਾ ਹੋਵੇ ਨਾ, ਜਦੋਂ ਚਾਨਣ ਨਾ ਹੋਵੇ ਸਾਧ ਸੰਗਤ ਜੀ, ਉਦੋਂ ਸਾਨੂੰ ਰਾਤ ਨੂੰ ਪਈ ਹੋਈ ਰੱਸੀ ਵੀ ਸੱਪ ਦਿਖਦੀ। ਤੇ ਜਦੋਂ ਪ੍ਰਕਾਸ਼ ਹੋਵੇ ਸਾਧ ਸੰਗਤ ਜੀ, ਪਤਾ ਲੱਗਦਾ ਸੱਪ ਕੀ ਹੈ ਤੇ ਰੱਸੀ ਕੀ ਹੈ। ਐਸੇ ਪ੍ਰਕਾਰ ਜਿਹਦੇ ਕੋਲ ਗੁਰੂ ਦਾ ਗਿਆਨ ਆ ਗਿਆ, ਗੁਰੂ ਦੀ ਸਾਧ ਸੰਗਤ ਜੀ ਬਾਣੀ ਆ ਗਈ, ਗੁਰੂ ਬਾਣੀ ਨੂੰ ਉਚਾਰ ਰਿਹਾ, ਪੜ੍ਹ ਰਿਹਾ, ਸਮਝ ਰਿਹਾ, ਉਹਨੂੰ ਸਮਝ ਆਉਂਦੀ ਸਾਧ ਸੰਗਤ ਜੀ, ਪ੍ਰਕਾਸ਼ ਹੋ ਜਾਂਦਾ ਹੈ ਕਿ ਭਾਈ ਇਹ ਰੱਸੀ ਹੈ ਜਾਂ ਸੱਪ ਹੈ। ਸਰਬੈ ਏਕ ਅਨੇਕੈ ਸੁਆਮੀ, ਸਭ ਘਟ ਭੁਗਵੈ ਸੋਈ, ਕਹਿ ਰਵਿਦਾਸ ਹਾਥ ਪੈ ਨੇਰੈ, ਸਹਿਜੈ ਹੋਏ ਸੋ ਹੋਈ। ਸਤਸੰਗਤ ਜੀ, ਸਰਬੈ ਏਕ, ਹਰ ਇਨਸਾਨ ਦੇ ਵਿੱਚ ਜੋ ਪ੍ਰਮਾਤਮਾ ਹੈ ਇੱਕ ਹੀ ਹੈ, ਡਬਲ ਨਹੀਂ ਹੈ ਸਤਸੰਗਤ ਜੀ। ਇਹ ਨਹੀਂ ਹੈ ਕਿ ਭਾਈ ਸੋਮਵਾਰ ਨੂੰ ਕੋਈ ਹੋਰ ਪ੍ਰਮਾਤਮਾ, ਮੰਗਲਵਾਰ ਨੂੰ ਕੋਈ ਹੋਰ ਹੈ, ਬੁੱਧਵਾਰ ਨੂੰ ਕੋਈ ਹੋਰ ਹੈ, ਸ਼ੁੱਕਰਵਾਰ, ਵੀਰਵਾਰ, ਸ਼ਨੀਵਾਰ ਨੂੰ ਕੋਈ ਹੋਰ ਪ੍ਰਮਾਤਮਾ। ਸਤਸੰਗਤ ਜੀ, ਵੀਰ, ਸ਼ੁੱਕਰ, ਸ਼ਨੀ ਹੈ, ਇੱਕ ਹੀ ਹੈ ਮਹਾਰਾਜ ਜੀ ਕਹਿੰਦੇ ਨੇ। ਤੇ ਚਾਰ ਇਹ ਨਹੀਂ ਹੈ ਅਮਰੀਕਾ 'ਚ ਕੋਈ ਹੋਰ ਪ੍ਰਮਾਤਮਾ ਤੇ ਇੰਡੀਆ 'ਚ ਕੋਈ ਹੋਰ ਹੈ। ਸਤਸੰਗਤ ਜੀ, ਸਰਬੈ ਏਕ, ਇੱਕ ਹੀ ਪਰਮਾਤਮਾ ਤੇ ਹਰ ਇਨਸਾਨ ਦੇ ਵਿੱਚ ਉਹੀ ਹੈ। ਇਹ ਵੀ ਨਹੀਂ ਹੈ ਕਿ ਭਾਈ ਮੁਸਲਮਾਨਾਂ 'ਚ ਅੱਲਾ ਹੈ, ਸਿੱਖਾਂ 'ਚ ਵਾਹਿਗੁਰੂ ਹੈ ਤੇ ਹਿੰਦੂਆਂ 'ਚ ਰਾਮ ਹੈ। ਨਹੀਂ ਸਤਸੰਗਤ ਜੀ, ਇੱਕ ਹੀ ਹੈ ਉਹ ਪਰਮ ਪਿਤਾ ਪਰਮਾਤਮਾ, ਇੱਕ ਹੀ ਹੈ ਸਤਸੰਗਤ ਜੀ। ਕਹਿ ਰਵਿਦਾਸ ਸਭੇ ਜਗ ਲੁਟਿਆ, ਹਮ ਤੋ ਏਕ ਰਾਮ ਕਹਿ ਛੁਟਿਆ। ਦੂਸਰਾ ਹੈ ਹੀ ਨਹੀਂ। ਸਰਬੈ ਏਕ ਅਨੇਕੈ ਸੁਆਮੀ। ਸਤਸੰਗਤ ਜੀ, ਅਨੇਕ ਰੂਪ ਧਾਰਨ ਕਰਕੇ ਉਹ ਸਾਡੇ ਅੰਦਰ ਬ੍ਰਹਮ ਗਿਆਨ ਬਣ ਕੇ ਬੈਠਾ ਹੈ। ਸਭ ਘਟ ਭੁਗਵੈ ਸੋਈ, ਕਹਿ ਰਵਿਦਾਸ ਹਾਥ ਪੈ ਨੇਰੈ ਸਹਿਜੈ ਹੋਏ ਸੋਈ। ਸਤਸੰਗਤ ਜੀ, ਕਿੰਨੀ ਸੋਹਣੀ ਗੱਲ ਹੈ ਨਾ, ਕਿੰਨਾ ਸੁੰਦਰ ਵਚਨ ਹੈ ਗੁਰੂ ਰਵਿਦਾਸ ਮਹਾਰਾਜ ਜੀ ਦਾ।
ਆਪਾਂ ਕਿੰਨਾ ਖਰਚਾ ਕਰਕੇ ਸਾਧ ਸੰਗਤ ਜੀ ਤੀਰਥ ਯਾਤਰਾਵਾਂ ਕਰਦੇ ਹਾਂ ਪਰਿਵਾਰ ਦੇ ਨਾਲ। ਕੋਈ ਆਪਣੀ ਗੱਡੀ ਲੈ ਕੇ ਜਾਂਦਾ ਹੈ, ਕੋਈ ਟ੍ਰੇਨ 'ਚ ਜਾ ਰਿਹਾ, ਕੋਈ ਬੱਸ 'ਚ ਜਾ ਰਿਹਾ। ਸਾਧ ਸੰਗਤ ਜੀ ਕਿੰਨੇ ਪਰੇਸ਼ਾਨ ਹੁੰਦੇ ਆ, ਕੰਮ ਧੰਦਾ ਛੱਡਦੇ ਆ, ਰਿਸ਼ਤੇਦਾਰੀਆਂ ਛੱਡਦੇ ਆ, ਗਰਮੀ ਸਰਦੀ 'ਚ ਪਰੇਸ਼ਾਨ ਹੁੰਦੇ ਆ, ਤੇ ਉੱਥੇ ਜਾ ਕੇ ਸਾਧ ਸੰਗਤ ਜੀ ਕਿੱਡੀਆਂ ਵੱਡੀਆਂ ਵੱਡੀਆਂ ਲਾਈਨਾਂ 'ਚ ਲੱਗਦੇ ਆ। ਤੇ ਮੈਂ ਹੈਰਾਨ ਹੁੰਦਾ ਸਾਧ ਸੰਗਤ ਜੀ ਕਿ 2-2 ਘੰਟੇ, 3-3, 4-4 ਘੰਟੇ ਆਪਾਂ ਲਾਈਨਾਂ 'ਚ ਲੱਗਦੇ ਹਾਂ। ਕਾਹਦੇ ਕਰਕੇ? ਕਿ ਭਾਈ ਅੰਦਰ ਦਰਸ਼ਨ ਕਰਨੇ ਨੇ, ਕਾਹਦੇ? ਪ੍ਰਮਾਤਮਾ ਦੇ। ਸਾਧ ਸੰਗਤ ਜੀ ਜੋ ਪੂਰੇ ਗੁਰੂ ਨੇ ਉਹ ਕੀ ਕਹਿ ਰਹੇ ਨੇ? ਕਹਿ ਰਵਿਦਾਸ ਹਾਥ ਪੈ ਨੇਰੇ, ਕਿ ਬੇਟਾ ਕਿਹਨੂੰ ਮਿਲਣ ਜਾ ਰਹੇ ਹੈ? ਇਹ ਮੋਢੇ ਤੇ ਝੰਡਾ ਚੱਕਿਆ ਹੋਇਆ, ਬੈਗ ਟੰਗਿਆ ਹੋਇਆ, ਬੇਟਾ ਕਿਹਦੇ ਕੋਲ ਜਾ ਰਹੇ ਹੈ? ਤੇ ਜੇ ਆਪਾਂ ਕਿਸੇ ਨੂੰ ਪੁੱਛੀਏ ਭਾਈ ਕਿੱਥੇ ਚੱਲੇ ਆ, ਕਿ ਭਾਈ ਮੈਂ ਪਰਮਾਤਮਾ ਦੇ ਦਰਸ਼ਨ ਕਰਨ ਜਾ ਰਿਹਾ। ਤੇ ਜੇ ਆਪਾਂ ਗੁਰੂ ਰਵਿਦਾਸ ਮਹਾਰਾਜ ਜੀ ਨੂੰ ਪੁੱਛੇ ਕਿ ਗੁਰੂ ਜੀ ਜਾਣਾ ਚਾਹੀਦਾ ਹੈ, ਤੇ ਗੁਰੂ ਰਵਿਦਾਸ ਮਹਾਰਾਜ ਜੀ ਕੀ ਕਹਿੰਦੇ ਨੇ? ਕਿਆ ਮਥੁਰਾ ਕਿਆ ਦਵਾਰਕਾ ਕਿਆ ਕਾਸ਼ੀ ਹਰਦੁਆਰ, ਰਵਿਦਾਸ ਖੋਜਾ ਦਿਲ ਆਪਣਾ ਤੋ ਮਿਲਿਆ ਦਿਲਦਾਰ। ਕਿ ਬੇਟਾ ਕਿਤੇ ਜਾਣ ਦੀ ਲੋੜ ਨਹੀਂ ਹੈ, ਸਭ ਕੁਝ ਘਰ ਮੈਂ ਬਾਹਰ ਨਾਹੀ, ਬਾਹਰ ਢੋਲੇ ਸੋ ਭਰਮ ਭੁਲਾਹੀ। ਕਿ ਬੇਟਾ ਜੋ ਕੁਛ ਹੈ ਉਹ ਸਰੀਰ ਦੇ ਅੰਦਰ ਹੀ ਹੈ ਸਾਧ ਸੰਗਤ ਜੀ। ਤੇ ਗੁਰੂ ਰਵਿਦਾਸ ਮਹਾਰਾਜ ਜੀ ਦੇ ਵਚਨ ਕੀ ਨੇ? ਤੇਰਾ ਘਟ ਮੈਂ ਸਿਰਜਣਹਾਰ। ਤੇ ਫਿਰ ਸਾਧ ਸੰਗਤ ਜੀ ਆਪਾਂ ਬਾਹਰ ਕਿਹਨੂੰ ਲੱਭ ਰਹੇ ਹਾਂ? ਜਦੋਂ ਸਤਿਗੁਰ ਕਬੀਰ ਮਹਾਰਾਜ ਜੀ ਨੇ ਕਹਿ ਦਿੱਤਾ, ਸਤਿਗੁਰ ਨਾਮਦੇਵ ਮਹਾਰਾਜ ਜੀ ਨੇ ਕਹਿ ਦਿੱਤਾ, ਘਟ ਘਟ ਅੰਤਰ ਸਰਬ ਨਿਰੰਤਰ ਕੇਵਲ ਏਕ ਮੁਰਾਰੀ। ਕਹਿਤ ਕਬੀਰ ਸੁਨੋ ਰੇ ਪ੍ਰਾਨੀ ਛੋਡੋ ਮਨ ਕੇ ਭਰਮਾ, ਕੇਵਲ ਨਾਮ ਜਪੋ ਰੇ ਪ੍ਰਾਨੀ ਭਰੋ ਏਕ ਕੀ ਸ਼ਰਨਾ। ਆਪਾਂ ਦੂਜੇ ਦੀ ਪੂਜਾ ਕਿਉਂ ਕਰ ਰਹੇ ਹਾਂ? ਹਰਸੋ ਹੀਰਾ ਛਾੜ ਕੇ ਕਰੇ ਆਨ ਕੀ ਆਸ, ਕਿ ਭਾਈ ਦੂਜਿਆਂ ਦੀ ਆਸ ਕਰੋਗੇ ਤੇ ਨਰ ਦੋਜਕ ਜਾਏਂਗੇ। ਸਤਪਾਖ ਰਵਿਦਾਸ। ਕਿ ਭਾਈ ਇੱਕ ਹੀ ਪਰਮਾਤਮਾ ਹੈ। ਕਹਿ ਰਵਿਦਾਸ ਸਭੇ ਜਗ ਲੁੱਟਿਆ, ਹਮ ਤੋ ਏਕ ਰਾਮ ਕੈ ਛੁੱਟਿਆ। ਤੇ ਸਾਧ ਸੰਗਤ ਜੀ ਕਿਤੇ ਸਾਡੇ ਸਮਾਜ ਦੇ ਸਮਝ ਆ ਜਾਵੇ ਨਾ ਕਿ ਰੱਬ ਇੱਕ ਹੈ ਤੇ ਬੈਠਾ ਕਿੱਥੇ? ਸਾਡੇ ਅੰਦਰ ਬੈਠਾ। ਕਹਿ ਰਵਿਦਾਸ ਹਾਥ ਪੈ ਨੇਰੇ। ਸਾਧ ਸੰਗਤ ਜੀ ਸੋਚੋ, 3 ਮਹੀਨੇ ਬਾਅਦ, 3 ਮਹੀਨੇ ਇਨਸਾਨ ਕਮਾਈ ਕਰਦਾ, ਚੌਥੇ ਮਹੀਨੇ ਪਰਮਾਤਮਾ ਦੇ ਨਾਮ ਤੇ ਕੋਈ ਨਾ ਕੋਈ ਤਿਉਹਾਰ ਆ ਜਾਂਦਾ ਤੇ ਕਿੰਨਾ ਖਰਚਾ ਕਰ ਬੈਠਦਾ ਸਾਧ ਸੰਗਤ ਜੀ। ਹੈਰਾਨਗੀ ਉਦੋਂ ਹੁੰਦੀ ਸਾਧ ਸੰਗਤ ਜੀ, ਦਿਹਾੜੀ ਮਜ਼ਦੂਰੀ ਕਰਨ ਵਾਲੇ 5-5 10-10 ਹਜ਼ਾਰ ਰੁਪਏ ਤੀਰਥ ਯਾਤਰਾਵਾਂ ਤੇ ਲਾ ਦਿੰਦੇ ਨੇ ਸਾਧ ਸੰਗਤ ਜੀ, ਤੇ ਮਿਲਦਾ ਕੀ ਹੈ ਉੱਥੇ ਜਾ ਕੇ? ਸਾਧ ਸੰਗਤ ਜੀ ਕਈ ਕਈ ਘੰਟੇ ਲਾਈਨਾਂ ਦੇ ਵਿੱਚ ਲੱਗਣਾ ਪੈਂਦਾ, ਨਾ ਪ੍ਰਬੰਧ ਚੰਗਾ ਹੁੰਦਾ ਸਾਧ ਸੰਗਤ ਜੀ। ਦੇਖਿਆ ਐਤਕੇ ਵੱਡੇ ਪ੍ਰੋਗਰਾਮਾਂ 'ਚ ਕਿੰਨੇ ਲੋਕ ਮਾਰੇ ਗਏ ਸਨ ਸਾਧ ਸੰਗਤ ਜੀ। ਫਿਰ ਇਹ ਵੀ ਯਕੀਨ ਨਹੀਂ ਹੁੰਦਾ ਕਿ ਭਾਈ ਵਾਪਸ ਆਏਗਾ ਜਾਂ ਨਹੀਂ ਆਏਗਾ।
ਤੇ ਜੋ ਪੂਰੇ ਗੁਰੂ ਨੇ ਸਾਧ ਸੰਗਤ ਜੀ, ਗੁਰੂਆਂ ਦੇ ਗੁਰੂ ਨੇ, ਉਹ ਪਤਾ ਕਿੱਥੇ ਦੱਸ ਰਹੇ ਨੇ? ਕਹਿ ਰਵਿਦਾਸ ਹਾਥ ਪੈ ਨੇਰੈ, ਸਹਿਜੈ ਸੋਇ ਸੋਈ। ਕਿ ਬੇਟਾ ਗੁਰੂ ਵਾਲਾ ਬਣ, ਗੁਰੂ ਤੋਂ ਸ਼ਬਦ ਲੈ ਤੇ ਸਹਿਜ ਸਮਾਧੀ ਲਗਾ, ਤੈਨੂੰ ਘਰ ਬੈਠੇ ਨੂੰ ਹੀ ਪ੍ਰਮਾਤਮਾ ਮਿਲ ਜਾਣਾ। ਤੇਰੇ ਘਟ ਮੈਂ ਸਿਰਜਣਹਾਰ, ਕਸਤੂਰੀ ਮਿਰਗ ਪਾਸ ਹੈ ਢੁੰਡਤ ਘਾਸ ਫਿਰੈ। ਸਾਧ ਸੰਗਤ ਜੀ, ਇੰਨੀਆਂ ਕੁ ਹਾਜ਼ਰੀਆਂ ਅੱਜ ਦੀਆਂ ਪ੍ਰਵਾਨ ਕਰਨਾ। ਬੜੀ ਅੱਜ ਗੁਰੂਆਂ ਨੇ ਕਿਰਪਾ ਕੀਤੀ ਕਿ ਭਾਈ ਤੁਸੀਂ ਭਿਖਾਰੀ ਨਹੀਂ ਹੋ, ਦਰ ਦਰ ਤੇ ਨਾ ਮੰਗਣ ਜਾਇਆ ਕਰੋ। ਸਾਧ ਸੰਗਤ ਜੀ, ਇਹ ਗੱਲ ਧਰਮ 'ਚ ਵੀ ਲਾਗੂ ਹੁੰਦੀ ਹੈ ਤੇ ਇਹ ਗੱਲ ਸਾਧ ਸੰਗਤ ਜੀ ਸੰਵਿਧਾਨ 'ਚ ਵੀ ਲਾਗੂ ਹੁੰਦੀ ਹੈ। ਸੰਵਿਧਾਨ ਦੇ ਵਿੱਚ ਹਰ ਇਨਸਾਨ ਸਾਧ ਸੰਗਤ ਜੀ ਬਾਦਸ਼ਾਹ ਹੈ, ਹਰ ਇਨਸਾਨ ਸਾਧ ਸੰਗਤ ਜੀ ਰਾਜਾ ਹੈ, ਪਰ ਅਸੀਂ ਕਦੇ ਸਮਝਿਆ ਹੀ ਨਹੀਂ। ਸਾਧ ਸੰਗਤ ਜੀ, ਜੋ ਗੁਰੂ ਰਵਿਦਾਸ ਮਹਾਰਾਜ ਜੀ ਬਾਣੀ 'ਚ ਲਿਖਦੇ ਨੇ ਨਾ, ਬਾਬਾ ਸਾਹਿਬ ਨੇ ਕਰਕੇ ਦਿਖਾਇਆ। ਉਹਨਾਂ ਨੇ ਗੁਰੂਆਂ ਦੇ ਸੰਘਰਸ਼ ਨੂੰ ਅੱਗੇ ਵਧਾਇਆ ਹੈ। ਸਾਧ ਸੰਗਤ ਜੀ, ਲੋਕੀ ਕਹਿੰਦੇ ਨੇ ਅਲੱਗ-ਅਲੱਗ ਨੇ, ਨਹੀਂ ਭਾਈ, ਜੋ ਗੁਰੂ ਰਵਿਦਾਸ ਮਹਾਰਾਜ ਜੀ ਦਾ ਮਿਸ਼ਨ ਸੰਘਰਸ਼ ਸੀ, ਉਹ ਬਾਬਾ ਸਾਹਿਬ ਨੇ ਉਹੀ ਸੰਘਰਸ਼ ਅੱਗੇ ਵਧਾਇਆ ਤੇ ਉਹਨੂੰ ਪ੍ਰੈਕਟੀਕਲੀ, ਕਿਉਂਕਿ ਗੁਰੂ ਰਵਿਦਾਸ ਮਹਾਰਾਜ ਜੀ ਦਾ ਸਮਾਂ ਰਾਜੇ ਮਹਾਰਾਜਿਆਂ ਦਾ ਸੀ, ਗੁਰੂਆਂ ਨੇ ਵੀ ਪ੍ਰੈਕਟੀਕਲੀ ਕੀਤਾ, ਪਰ ਸਾਧ ਸੰਗਤ ਜੀ ਪੂਰੇ ਭਾਰਤ 'ਚ ਨਹੀਂ ਕਰ ਪਾਏ। ਜਿੰਨੇ ਰਾਜੇ ਸ਼ਿਸ਼ਯ ਬਣੇ ਸਾਧ ਸੰਗਤ ਜੀ, ਉੱਥੇ ਉੱਥੇ ਗੁਰੂ ਰਵਿਦਾਸ ਮਹਾਰਾਜ ਜੀ ਨੇ ਕ੍ਰਾਂਤੀ ਲਿਆਂਦੀ ਹੈ। ਉਹਨਾਂ ਦੀ ਸੋਚ ਬਦਲੀ, ਉਹਨਾਂ ਦੀ ਵਿਚਾਰਧਾਰਾ, ਉਹਨਾਂ ਦੇ ਕਾਨੂੰਨ ਬਦਲੇ, ਉਹਨਾਂ ਦਾ ਸਿਸਟਮ ਬਦਲਿਆ। ਕਿ ਸਾਧ ਸੰਗਤ ਜੀ, ਸਾਡੇ ਸਮਾਜ ਨੂੰ ਨੀਵਾਂ ਸਮਝਿਆ ਜਾਂਦਾ ਸੀ ਤੇ ਉਸੇ ਨੀਵੇਂ ਸਮਾਜ ਨੂੰ ਗੁਰੂ ਰਵਿਦਾਸ ਮਹਾਰਾਜ ਜੀ ਨੇ ਨੌਕਰੀਆਂ ਦਵਾਈਆਂ ਨੇ ਸਾਧ ਸੰਗਤ ਜੀ, ਰਾਜੇ ਦੀ ਕਚਹਿਰੀਆਂ ਦੇ ਵਿੱਚ, ਰਾਜੇ ਦੇ ਦਰਬਾਰ ਦੇ ਵਿੱਚ ਪੂਰਾ ਸਤਿਕਾਰ ਦਵਾਇਆ ਤੇ ਉਹੀ ਮਿਸ਼ਨ ਬਾਬਾ ਸਾਹਿਬ ਨੇ ਅੱਗੇ ਵਧਾਇਆ। ਤੇ ਸਾਧ ਸੰਗਤ ਜੀ, ਅੱਜ ਸੋਚ ਕੇ ਦੇਖੋ, ਆਪਾਂ ਕੀ ਸੋਚਦੇ ਹਾਂ? ਸਾਡਾ ਬੱਚਾ ਡਾਕਟਰ ਬਣੇਗਾ, ਸਾਡਾ ਬੱਚਾ ਟੀਚਰ ਬਣੇਗਾ, ਪ੍ਰਿੰਸੀਪਲ ਬਣੇਗਾ, ਬੈਂਕ 'ਚ ਜਾਏਗਾ, ਪੁਲਿਸ 'ਚ ਜਾਏਗਾ। ਸਾਧ ਸੰਗਤ ਜੀ, ਕੀ ਵਿਰਲੇ ਮਾਤਾ ਪਿਤਾ ਹੁੰਦੇ ਨੇ ਜਿਹੜਾ ਸੋਚੇ ਮੇਰਾ ਬੇਟਾ ਪ੍ਰਧਾਨ ਮੰਤਰੀ ਬਣੇਗਾ? ਬਣ ਸਕਦਾ ਸਾਧ ਸੰਗਤ ਜੀ? ਗੁਰਬਾਣੀ ਵੀ ਕਹਿ ਰਹੀ ਹੈ ਤੇ ਭਾਰਤ ਦਾ ਸੰਵਿਧਾਨ ਵੀ ਕਹਿੰਦਾ ਹੈ। ਸਾਧ ਸੰਗਤ ਜੀ, ਕੋਈ ਵੀ ਤੁਹਾਡਾ ਬੱਚਾ ਵੀ ਪੰਜਾਬ ਦਾ ਮੁੱਖ ਮੰਤਰੀ ਬਣ ਸਕਦਾ ਸਾਧ ਸੰਗਤ ਜੀ, ਤੁਹਾਡਾ ਬੱਚਾ ਵੀ ਦੇਸ਼ ਦਾ ਪ੍ਰਧਾਨ ਮੰਤਰੀ ਬਣ ਸਕਦਾ ਹੈ। ਪਰ ਸਾਧ ਸੰਗਤ ਜੀ, ਨਾ ਤਾਂ ਕਦੇ ਗੁਰਬਾਣੀ ਪੜ੍ਹੀ ਤੇ ਨਾ ਕਦੇ ਸੰਵਿਧਾਨ ਪੜ੍ਹਿਆ, ਸਾਨੂੰ ਗਿਆਨ ਆਵੇ ਕਿੱਥੋਂ? ਜੋ ਗੱਲਾਂ ਪਾਵਨ ਪਵਿੱਤਰ ਗੁਰੂਆਂ ਨੇ 650 ਸਾਲ ਪਹਿਲਾਂ ਕਹੀਆਂ, ਉਹ ਬਾਬਾ ਸਾਹਿਬ ਨੇ ਸਾਧ ਸੰਗਤ ਜੀ ਸੰਵਿਧਾਨ 'ਚ ਹੀ ਦਰਜ ਕੀਤੀਆਂ ਨੇ। ਤੇ ਪ੍ਰੈਕਟੀਕਲੀ ਕਾਨੂੰਨੀ ਰੂਪ ਦੇ ਵਿੱਚ ਸਾਧ ਸੰਗਤ ਜੀ, ਮਹਾਰਾਜ ਜੀ ਕਹਿੰਦੇ ਨੇ ਨਾ, ਨਰਪਤ ਏਕ ਸਿੰਘਾਸਨ ਸੋਇਆ। ਸਾਧ ਸੰਗਤ ਜੀ, ਹਰ ਇਨਸਾਨ ਇੱਥੇ ਰਾਜਾ ਹੈ। ਪ੍ਰਧਾਨ ਮੰਤਰੀ ਵੀ ਤੁਸੀਂ ਚੁਣਦੇ ਹੋ, ਮੁੱਖ ਮੰਤਰੀ ਵੀ ਤੁਸੀਂ ਚੁਣਦੇ ਹੋ। ਸਾਧ ਸੰਗਤ ਜੀ, ਸਾਰੀ ਪਾਵਰ ਹੀ ਤੁਹਾਡੇ ਕੋਲ ਹੈ। ਪਰ ਸਾਧ ਸੰਗਤ ਜੀ, ਆਪਾਂ ਕੀ ਆ? ਸੁੱਤੇ ਪਏ ਆ। ਸਾਧ ਸੰਗਤ ਜੀ, ਕਦੇ ਸੋਚ ਕੇ ਦੇਖਿਓ, ਇੱਕ ਛੋਟੀ ਜਿਹੀ ਗੱਲ ਹੈ ਸਾਧ ਸੰਗਤ ਜੀ, ਜਦੋਂ ਇਲੈਕਸ਼ਨ ਹੁੰਦੇ ਨੇ ਨਾ, ਜਿਹੜਾ ਇਲੈਕਸ਼ਨ 'ਚ ਖੜਾ ਹੋਇਆ ਹੋਵੇ ਨਾ, ਉਹਦੀ ਘਰਵਾਲੀ, ਉਹਦੀ ਬੇਟੀ, ਉਹਦਾ ਬੇਟਾ, ਉਹਦੇ ਸਾਧ ਸੰਗਤ ਜੀ ਅੱਗੇ ਦੇ ਅੱਗੇ ਰਿਸ਼ਤੇਦਾਰ, ਚਾਚਾ, ਤਾਇਆ, ਸਾਲਾ, ਸਾਲੀ, ਸਾਧ ਸੰਗਤ ਜੀ ਸਾਰੇ ਗਲੀਆਂ 'ਚ ਤੁਰਦੇ ਫਿਰਦੇ ਹੁੰਦੇ ਨੇ। ਕਾਹਦੇ ਕਰਕੇ? ਗੰਦੇ ਪਾਣੀ 'ਚੋਂ ਵੀ ਜਾਣਾ ਪਵੇ ਜਾਂਦੇ ਨੇ ਸਾਧ ਸੰਗਤ ਜੀ। ਜਿੱਥੇ ਕਦੇ ਪੂਰੀ ਜ਼ਿੰਦਗੀ ਨਹੀਂ ਆਏ, ਉਹਨਾਂ ਮਹੱਲਿਆਂ ਦੇ ਵਿੱਚ ਵੀ ਜਾਂਦੇ ਨੇ। ਪਤਾ ਕਾਹਦੇ ਕਰਕੇ? ਵੋਟ ਲੈਣ ਵਾਸਤੇ। ਤੇ ਸਾਧ ਸੰਗਤ ਜੀ ਉਹਨਾਂ ਨੂੰ ਪਤਾ ਕਿ ਭਾਈ ਇਸ ਵੋਟ ਦੀ ਕੀਮਤ ਕੀ ਹੈ। ਇਹ ਵੋਟ ਨਹੀਂ ਹੈ ਸਾਧ ਸੰਗਤ ਜੀ, ਇਹ ਰਾਜਾ ਬਣਨ ਦੀ ਸਾਧ ਸੰਗਤ ਜੀ ਪਾਵਰ ਹੈ। ਤੇ ਜਿੱਦੇ ਸਾਧ ਸੰਗਤ ਜੀ ਆਮ ਸਮਾਜ ਨੂੰ ਪਤਾ ਲੱਗ ਗਿਆ ਨਾ, ਇੱਕੋ ਗੱਲ ਸਾਡੇ ਸਮਾਜ ਨੂੰ ਸਮਝ ਆ ਜਾਵੇ ਕਿ ਭਾਈ ਇਸ ਵੋਟ 'ਚ ਐਸਾ ਕੀ ਹੈ ਕਿ ਭਾਈ ਜਿਹੜਾ ਵੋਟਾਂ 'ਚ ਖੜਾ ਹੁੰਦਾ ਹੈ ਕੈਂਡੀਡੇਟ, ਉਹਦੀ ਘਰ ਵਾਲੀ ਵੀ ਗਲੀਆਂ 'ਚ ਤੁਰੀ ਫਿਰਦੀ ਹੈ, ਉਹਦਾ ਬੇਟਾ ਵੀ, ਉਹਦੀ ਬੇਟੀ ਵੀ, ਉਹਦਾ ਸਾਧ ਸੰਗਤ ਜੀ ਉਹਦੇ ਸੱਸ, ਉਹਦੇ ਸਹੁਰੇ, ਜਵਾਈ, ਪਤਾ ਨਹੀਂ ਸਾਧ ਸੰਗਤ ਜੀ ਸਾਰੇ ਰਿਸ਼ਤੇਦਾਰ ਸੱਦੇ ਹੁੰਦੇ ਨੇ। ਸਾਧ ਸੰਗਤ ਜੀ ਉਹਨਾਂ ਨੂੰ ਪਤਾ ਹੈ ਵੋਟ ਦੀ ਪਾਵਰ ਕੀ ਹੈ, ਇਹ ਰਾਜਾ ਬਣਾਉਂਦੀ ਹੈ। ਤੇ ਮਹਾਰਾਜ ਜੀ ਇਹੀ ਸਮਝਾ ਰਹੇ ਨੇ, ਨਰਪਤ ਏਕ ਸਿੰਘਾਸਨ ਸੋਇਆ, ਸੁਪਨੇ ਪਿਆ ਭਿਖਾਰੀ, ਅਛਤ ਰਾਜ ਵਿਚਰਿਤ ਦੁਖ ਪਾਇਆ, ਸੋ ਗਤ ਪਈ ਹਮਾਰੀ। ਸਾਧ ਸੰਗਤ ਜੀ ਭਾਰਤ ਦਾ ਸੰਵਿਧਾਨ ਦਾ ਪਹਿਲਾ ਸ਼ਬਦ ਹੈ ਵੀ, ਹਮ ਭਾਰਤ ਕੇ ਲੋਗ। ਸਾਧ ਸੰਗਤ ਜੀ ਭਾਰਤ ਦਾ ਸੰਵਿਧਾਨ ਦੀ ਸਾਰੀ ਪਾਵਰ ਆਮ ਜਨਤਾ ਕੋਲ ਹੈ, ਪਰ ਆਪਾਂ ਕੀ ਕਰਦੇ ਪਏ ਹਾਂ? ਸੋਨੇ ਦੇ ਸਿੰਘਾਸਨ ਤੇ ਬੈਠੇ ਹਾਂ ਤੇ ਸਾਧ ਸੰਗਤ ਜੀ ਸੁੱਤੇ ਪਏ ਹਾਂ। ਉਹਨਾਂ ਨੂੰ ਭਾਵੇਂ ਧਾਰਮਿਕ ਤੌਰ ਤੇ ਸਮਝ ਲਓ, ਭਾਵੇਂ ਰਾਜਨੀਤਿਕ ਤੌਰ ਤੇ, ਦੋਨੇ ਪਾਸੇ ਗੁਰੂ ਰਵਿਦਾਸ ਮਹਾਰਾਜ ਜੀ ਸਮਝਾ ਗਏ ਕਿ ਬੇਟਾ ਤੈਨੂੰ ਦਰ ਦਰ ਤੇ ਜਾਣ ਦੀ ਲੋੜ ਨਹੀਂ, ਰੱਬ ਤੇਰੇ ਅੰਦਰ ਹੀ ਹੈ। ਬੇਟਾ ਇਹ ਦੇਸ਼ ਤੇਰਾ ਹੀ ਹੈ। ਸਾਧ ਸੰਗਤ ਜੀ ਤੁਹਾਡਾ ਬੱਚਾ ਵੀ ਪ੍ਰਧਾਨ ਮੰਤਰੀ ਬਣ ਸਕਦਾ ਹੈ, ਰਾਸ਼ਟਰਪਤੀ ਬਣ ਸਕਦਾ ਹੈ, ਮੁੱਖ ਮੰਤਰੀ ਬਣ ਸਕਦਾ ਹੈ, ਦੇਸ਼ ਦਾ ਵਿੱਤ ਮੰਤਰੀ ਬਣ ਸਕਦਾ ਹੈ, ਰੱਖਿਆ ਮੰਤਰੀ ਵੀ ਬਣ ਸਕਦਾ ਹੈ, ਗਵਰਨਰ ਵੀ ਬਣ ਸਕਦਾ ਹੈ। ਸਾਧ ਸੰਗਤ ਜੀ ਜੇ ਅੱਗੇ ਵਧੇਗਾ, ਜੇ ਸਾਨੂੰ ਵੋਟ ਦੀ ਪਾਵਰ ਪਤਾ ਲੱਗੇਗੀ, ਫਿਰ ਹੀ ਆਪਾਂ ਇਹ ਕਰ ਪਾਵਾਂਗੇ। ਸੋ ਸਾਧ ਸੰਗਤ ਜੀ ਸਮਾਂ ਬਹੁਤ ਹੋ ਚੁੱਕਿਆ, ਇੰਨੀ ਕੁ ਬੇਨਤੀ ਪ੍ਰਵਾਨ ਕਰਨਾ। ਜੋ ਬੋਲੇ ਸੋ ਨਿਰਭੈ, ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੈ ਗੁਰੂਦੇਵ, ਧੰਨ ਗੁਰੂਦੇਵ। Satnam Satnam Sohang Satnam ਜੀ।